ਅੱਧਾ ਮੈਚ ਛੱਡ ਗਿਆ ਹਾਂ।
ਹੂੰ।
ਤੇ ਹੁ- ਅੱਜ ਫੇਰ ਇਹਨੂੰ ਪਤਾ ਲੱਗਾ ਵੀ ਮੈਂ ਹੁਣ ਜਾਣਾ ਵਾ। ਅੰਦਰ ਆ, ਕਹਿੰਦਾ ਮੇਰਾ ਪੱਠੇ ਦਾ ਮਸਲਾ ਬਣ ਗਿਆ ਜੀ। ਆ ਪੱਠੇ ਲਵਾ ਰਿਹਾ।
ਨਹੀਂ, ਰੌਲਾ ਮਸਲਾ ਪੱਠਿਆਂ ਦਾ ਹੀ ਆ।
ਗੁੱਜਰ ਥੋੜੇ ਬਹੁਤੇ।
ਅੱਛਾ, ਮਤਲਬ ਗੁੱਜਰ ਬਰਾਦਰੀ ਬਹੁਤੀ ਆ।
ਗੁੱਜਰਾਂ ਦਾ ਥੋੜੇ ਜਿਹੇ ਬਹੁਤੇ ਨੇ।
ਥੋੜੇ ਜਿਹੇ ਕਿੰਨੇ ਕੀ, ਦੋ ਦੋ ਚਾਰ ਘਰ ਬਹੁਤੇ ਆ ਕਿ ਦੋ ਚਾਰ ਬੰਦੇ?
ਚਾਰ ਪੰਜ ਘਰ। ਗੁੱਜਰ ਅੱਧਾ ਕੁ ਕਿਲੋ ਨੇ, ਬਾਕੀ ਪਾਈਆ ਪਾਈਆ ਨੇ।
ਬਾਕੀ ਪਾਈਆ ਪਾਈਆ ਹੈ।
ਐਦਾਂ।
ਪਹੁੰਚੇ ਆਪਾਂ ਗੁਰਦੁਆਰਾ ਸਾਹਿਬ ਦੇ ਮੂਹਰਲੇ ਪਾਸੇ। ਇਹ ਜੀ ਕਹਿੰਦੇ ਉੱਨੀ ਸੌ ਪੰਜ ਦੇ ਵਿੱਚ ਤਮੀਰ ਹੋਇਆ ਸੀ। ਮੈਨੂੰ ਲੱਗਦਾ ਤੁਹਾਡੇ ਚੌਂਕ ਦੇ ਵਿੱਚ ਨਾ ਗੁਰਦੁਆਰਾ ਸਾਹਿਬ ਪੁਰਾਣਾ, ਮਸਜਿਦ ਪੁਰਾਣੀ ਤੇ ਤੁਹਾਡੀ ਆ ਭੱਠੀ ਪੁਰਾਣੀ ਹੈ, ਬਾਕੀ ਸਾਰਾ ਕੁਝ ਨਵਾਂ ਹੀ ਆ।
ਓ ਮੈਨੂੰ ਦਰਸ ਅੱਲਾ ਦਾ ਉਸੇ ਵੇਲੇ ਹੋ ਜਾਣਾ, ਮੈਨੂੰ ਦਰਸ ਅੱਲਾ ਦਾ ਉਸੇ ਵੇਲੇ ਹੋ ਜਾਣਾ, ਜਾ ਕੇ ਜਦ ਸਾਹਿਬਾਂ ਨੂੰ ਮੈਂ ਸੀਨੇ ਨਾਲ ਲਾਇਆ, ਜਾ ਕੇ ਜਦ ਸਾਹਿਬਾਂ ਨੂੰ ਮੈਂ ਸੀਨੇ ਨਾਲ ਲਾਇਆ।
हमारी सारी टीम है, हम ਸਾਰੇ ਉਰਾ ਇਕੱਠੇ ਹੋਏ ਆ।
ਹਾਂ। ਹਾਂ।
ਤੇ ਬਸ ਸਲਾਮ।
ਬਸ ਸਲਾਮ ਅਲੈਕੁਮ ਯਾਰ। ਲਓ ਜੀ, ਗੱਲ ਇਹ ਆ ਸਮੀ ਸਾਹਿਬ, ਵੈਸੇ ਵੀ ਸਲਾਮ ਅਲੈਕੁਮ ਹੈ।
ਉਹ ਡਰ ਗਿਆ ਈ।
ਉਹ ਡਰ ਗਿਆ ਈ। ਕਹਿੰਦਾ ਉਹਦੇ ਹੱਥੋਂ ਮਿੱਠਾ ਲੱਗੇ ਲੂਣ ਜਿਹਾ, ਉਹਦਾ ਬੋਲਣਾ ਲੱਗੇ ਸਕੂਨ ਜਿਹਾ, ਤੇ ਗੱਲਾਂ ਨਾ ਦਿਲ ਨੂੰ ਮੋਹ ਲੈਂਦੀ, ਜਿੱਦਾਂ ਬੋਲੇ ਬੱਚਾ ਮਾਸੂਮ ਜਿਹਾ। ਅਸਲਾਮ ਵਾਲੇਕੁਮ ਜੀ, ਕੀ ਹਾਲ ਚਾਲ ਆ? ਉਮੀਦ ਕਰਦੇ ਆ ਵਧੀਆ ਹੋਵੋਗੇ। Welcome ਆ, ਸਵਾਗਤ ਆ, ਜੀ ਆਇਆਂ ਨੂੰ ਆਖਦੇ ਆ ਅੱਜ ਦੀ ਨਵੀਂ ਵੀਡੀਓ 'ਚ, ਅੱਜ ਦੇ ਨਵੇਂ ਵਲੌਗ 'ਚ ਤੇ ਅੱਜ ਦੇ ਇੱਕ ਨਵੇਂ ਦਿਨ ਦੇ ਵਿੱਚ। ਜਿਵੇਂ ਸਾਰਿਆਂ ਨੂੰ ਪਤਾ ਵਾ ਕਿ ਮੈਂ ਤੇ ਸਮੀ ਇਕੱਠੇ ਹੋਏ ਆ, ਪਿੰਡ ਸਮੀ ਪੁੱਜਿਆ ਹੋਇਆ ਆਪਣੇ ਕੋਲ, ਤੇ ਤੁਸੀਂ ਲੋਹੜੀ ਵੇਖੀ ਹੋਣੀ ਆ, ਇੰਜੋਏ ਕੀਤੀ ਹੋਣੀ ਆ ਵੀ ਲਹਿੰਦੇ Punjab ਦੇ ਵਿੱਚ ਲੋਹੜੀ ਦਾ ਜਿਹੜਾ ਤਿਉਹਾਰ ਆ ਕਿੱਦਾਂ ਮਨਾਇਆ ਗਿਆ, ਕਿੱਦਾਂ ਉਹ ਦਿਨ ਨੂੰ ਅਸੀਂ ਸੈਲੀਬ੍ਰੇਟ ਕੀਤਾ, ਸਾਨੂੰ ਬਹੁਤ ਸਵਾਦ ਆਇਆ। ਹੋਪਫੁਲੀ ਅਸੀਂ ਤੁਹਾਡੇ ਨਾਲ ਸਾਂਝਾ ਕੀਤਾ ਸੀ ਤੇ ਤੁਹਾਨੂੰ ਵੀ ਵਧੀਆ ਲੱਗਿਆ ਹੋਊਗਾ। ਸੋ ਅੱਜ ਦੀ ਜਿਹੜੀ ਵੀਡੀਓ, ਅੱਜ ਦਾ ਵਲੌਗ ਜਿਹੜਾ ਆਪਾਂ ਸ਼ੁਰੂ ਕਰਤਾ ਵਾ, ਤਿਆਰ ਸ਼ਿਆਰ ਆਪਾਂ ਹੋ ਗਏ ਆ, ਨਾਸ਼ਤਾ ਵਗੈਰਾ ਆਪਾਂ ਕਰ ਲਿਆ ਵਾ, ਠੀਕ ਆ। ਹੁਣ ਰੈਡੀ ਇਸ ਆਪਾਂ ਇਸ ਵਾਸਤੇ ਹੋਏ ਆ ਕਿ ਤੁਹਾਨੂੰ ਪਤਾ ਕਿ ਆਪਣੇ ਕੋਲ ਕੱਲ ਸੰਧੂ ਵੀ ਆਇਆ ਸੀ, ਠੀਕ ਆ, ਜਿਹੜੇ ਲੋਹੜੀ ਵਾਲੇ ਦਿਨ ਆਪਣੇ ਵੀਰ ਭਰਾ ਕੁਝ ਹੋਰ ਵੀ ਇਕੱਠ ਹੋਇਆ ਸੀ। ਸੋ ਉਹ ਵੀਰ ਜਾਂਦੇ ਜਾਂਦੇ ਆਪਾਂ ਨੂੰ ਸੱਦਾ ਦੇ ਕੇ ਗਏ ਆ ਕਿ ਤੁਸੀਂ ਜੀ ਸਾਡੇ ਪਿੰਡ ਲਾਜ਼ਮੀ ਪੁੱਜਣਾ ਵਾ, ਪਹੁੰਚਣਾ ਵਾ ਸਾਡੇ ਪਿੰਡ। ਸੋ ਅੱਜ ਜਿਹੜੇ ਆਪਾਂ ਚਾਲੇ ਪਾਉਣੇ ਆ, ਅੱਜ ਜਿਹੜਾ ਸਫ਼ਰ ਆਪਾਂ ਵਧਾਉਣਾ ਵਾ, ਉਹ ਬਣ- ਵਧਾਉਣਾ ਵਾ ਆਪਾਂ ਅਠਵੰਜਾ ਮੜਿਆਲ ਵੱਲ, ਅਠਵੰਜਾ ਬਾਰਾਂ ਐਲ, ਅਠਵੰਜਾ ਮੜਿਆਲ ਵੀ ਵੱਜਦੀ ਆ, ਅਠਵੰਜਾ ਦੋ ਤਿੰਨ ਆ, ਜਿਹਦੇ ਵਿੱਚ ਇੱਕ ਆ ਅਠਵੰਜਾ ਮੜਿਆਲ, ਠੀਕ ਆ ਜੀ। ਸੋ ਆਪਾਂ ਚਾਲੇ ਪਾਉਣੇ ਆ ਉਧਰ ਨੂੰ। ਮੈਂ ਰੈਡੀ ਹੋ ਗਿਆ, ਸਮੀ ਵੀ ਰੈਡੀ ਹੋ ਗਿਆ ਵਾ। ਸੋ ਹੁਣ ਆਪਾਂ ਇੱਥੋਂ ਜਾਂਦੇ ਰਾਹ 'ਚ ਲੈਣਾ ਵਾ ਲੰਗੇ ਨੂੰ, ਮਤਲਬ ਉਸਮਾਨ ਨੂੰ, ਉਸਮਾਨ Deryaala, ਜਿਵੇਂ ਸਾਰਿਆਂ ਨੂੰ ਪਤਾ ਹੀ ਆ, ਆਪਣੇ ਨਾਲ ਆ ਦੋ ਤਿੰਨ ਦਿਨਾਂ ਤੋਂ ਆਪਣਾ ਭਰਾ। ਸੋ ਉਹਨੂੰ ਜਾ ਕੇ ਲੈਣਾ ਵਾ, ਉਹਨੂੰ ਪਤਾ ਕਰਨਾ ਵੀ ਤਿਆਰ ਆ ਜਾਂ ਨਹੀਂ ਤਿਆਰ। ਜੇ ਹੋਇਆ ਤਿਆਰ ਤੇ ਸਿੱਧਾ ਚੱਕ ਲੈਣਾ ਵਾ, ਤੇ ਜੇ ਹੋਇਆ ਨਾ ਤਿਆਰ ਫਿਰ ਆਪਾਂ ਇਕੱਲਿਆਂ ਨੇ ਚਾਲੇ ਪਾ ਦੇਣਾ, ਕਿਉਂਕਿ ਟਾਈਮ ਬਹੁਤ ਜ਼ਿਆਦਾ ਸ਼ਾਰਟ ਆ। ਆ ਜਾਓ ਜੀ, ਆ ਜਾਓ।
ਲਓ ਜੀ, ਪੂਰੇ ਭਾਰ ਨਾਲ ਸਮੀ ਸਾਹਿਬ ਨੇ ਸਕੂਟਰ ਕੱਢ ਲਿਆ। ਅਸੀਂ ਅਸਲ ਦੇ ਵਿੱਚ ਸਕੂਟਰ ਤਾਂ ਪ੍ਰੈਫਰ ਕੀਤਾ ਕਿ ਜਰਾ ਕਿ ਲਾਗੇ ਲਾਗੇ ਆ ਤੇ ਹਾਂ ਹਾਂ, ਸੋ ਇਸ ਕਰਕੇ।
ਲਾਗੇ ਲਾਗੇ ਨਾ ਜਰਾ, ਨਾਲੇ ਤੁਰਦਿਆਂ ਫਿਰਦਿਆਂ ਬੰਦਾ ਕੋਈ ਮਾਹੌਲ ਚਾਲ ਵਧੀਆ ਦਿਖਾਉਂਦਾ ਕੈਮਰੇ।
ਸੋ ਹੁਣ ਸਭ ਤੋਂ ਪਹਿਲੇ ਮੈਂ ਕਿਹਾ ਵੀ ਆਪਾਂ ਜਾਣਾ ਸਮਾਨੇ ਵੱਲ।
ਵੈਸੇ ਵੀ ਸਾਡੇ ਕੋਲ ਗੱਡੀ ਨਹੀਂ ਹੈਗੀ, ਅਸੀਂ ਇਸ ਤੋਂ ਨਹੀਂ ਕਹਿ ਰਹੇ ਵੀ ਗੱਡੀ ਨਹੀਂ ਕੀਤੀ, ਮੋਟਰਸਾਈਕਲ।
ਹਾਂ, ਨਹੀਂ ਨਹੀਂ, ਆਹੋ ਵੀ ਗੱਡੀ ਨਹੀਂ ਕੀਤੀ, ਮੋਟਰਸਾਈਕਲ ਕੀਤਾ।
ਹਾਂ
ਨਹੀਂ, ਵੈਸੇ ਵੀ ਜਿਹੜੀ ਸਵਾਰੀ ਆਪਦੀ ਹੋਵੇ, ਆਪਦੀ ਸਵਾਰੀ ਦੀ ਰੀਸ ਕੋਈ ਨਹੀਂ ਹੁੰਦੀ, ਭਾਵੇਂ ਸਾਈਕਲ ਹੀ ਹੋਵੇ।
ਹਾਂ, ਭਾਵੇਂ ਸਾਈਕਲ ਹੀ ਹੋਵੇ।
ਹੈਂ, ਸੋ ਸਭ ਤੋਂ ਪਹਿਲੇ ਮੈਂ ਕਿਹਾ ਵੀ ਆਪਾਂ ਸਮਾਨ ਨੂੰ ਜਾ ਕੇ ਪਤਾ ਕਰ ਲਈਏ ਉਹਦਾ।
ਮੈਨੂੰ ਜਦੋਂ ਸਾਈਕਲ ਮੈਂ ਨਵੀਂ ਨਵੀਂ ਚਲਾਉਣ ਲੱਗਾ ਸੀ ਨਾ, ਤੇ ਘਰ ਵਾਲਿਆਂ ਨੇ ਕਹਿਣਾ ਨਾ ਵੀ ਉਹ ਵੀਹ ਕਿਲੋਮੀਟਰ ਤੇ ਵੀ ਕੋਈ ਕੰਮ ਆ, ਤੇ ਬਸ ਫਿਰ ਉਧਰ ਨੂੰ ਪਾ ਦੇਣੀ ਸਾਈਕਲ, ਕਹਿਣਾ ਬਸ ਭੇਜ ਦਿਓ ਸਾਈਕਲ ਦੇ ਕੇ, ਭਾਵੇਂ ਜਿੰਨੀ ਦੂਰ ਮਰਜ਼ੀ ਭੇਜ ਦਿਓ।
ਹਾਂ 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 ਹਾਂ, ਕਿਉਂਕਿ ਘਰ ਵਾਲੇ ਨਾ ਸ਼ਾਇਦ ਦਿੰਦੇ ਨਹੀਂ ਸੀ ਹੁੰਦੇ, ਸਾਈਕਲ ਨਹੀਂ ਸੀ ਦਿੰਦੇ ਵੀ ਨਾ ਨਾ ਮੁੰਡੇ ਨੂੰ ਇਕੱਲਾ ਨਹੀਂ ਘੱਲਣਾ, ਹਨਾ।
ਆਹੋ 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 ਹਾਂ, ਚਲੋ ਚਲੋ ਚਲੋ।
ਸੋ ਇਹ ਵੀ ਹੁੰਦਾ ਸੀ। ਚਲੋ ਖੈਰ, ਪਾਈਏ ਚਾਲੇ ਫਿਰ। ਚਲੋ ਜੀ, ਆ ਜਾਓ ਨਾਲ ਜੁੜ ਕੇ। ਚੱਲ ਨੀ ਕੁਬਰੀ ਚੱਲ। ਹੂੰ ਬਰਖਸ਼ੰਦਾ ਨਹੀਂ
ਗਾਇਸ, ਮੇਰੇ ਮਗਰ ਮਗਰ ਆ ਜਾਓ।
ਗਾਈਜ਼, ਮੇਰੇ ਮਗਰ ਮਗਰ ਆ ਜਾਓ। ਰੌਲਾ ਕੀ ਬਣਿਆ? ਅਸੀਂ ਤੈਨੂੰ ਜੌਂ ਫੋਨ ਕਰਨ ਲੱਗੇ ਆ।
ਰੌਲਾ ਇਹ ਬਣਿਆ ਵੀ ਜਦੋਂ ਮੇਰਾ ਡਾਲਰ ਆਣਾ, ਉਹਨੂੰ ਪਤਾ ਲੱਗਦਾ ਵੀ ਇਹ ਮੁੰਡਾ ਕਿਤੇ ਚੱਲਾ, ਬਿਮਾਰ ਹੋ ਜਾਂਦਾ ਯਾਰ।
ਹੈਂ,
ਮੈਂ ਸਮਝੋ ਗੱਲ ਬਾਹਰ ਮੇਰੇ।
ਕਿਦਾਂ ਨਜ਼ਰ ਲੱਗ ਗਈ ਨਾ ਤੈਨੂੰ, ਬਹੁਤੇ ਲੋਕਾਂ ਨੇ ਵੇਖ ਲਿਆ।
ਨਹੀਂ, ਮੈਨੂੰ ਮੈਨੂੰ ਨਹੀਂ ਨਜ਼ਰ ਲੱਗੀ, ਮੈਂ ਬਿਮਾਰ ਹੁੰਦਾ ਤਾਂ ਮਗਰਾ ਤੇ ਆਉਣਾ ਸੀ ਮੈਨੂੰ।
ਅੱਛਾ, ਹੁਣ ਇਹਦਾ ਚੈੱਕ ਕਰ ਬਹਾਨਾ। ਕੱਲ ਇਹਨੇ ਕਿਹਾ ਸੀ ਮੈਂ ਤੁਹਾਡੇ ਨਾਲ ਜਾਊਂਗਾ, ਆਪਾਂ ਉੱਥੇ ਰਾਤ ਰਵਾਂਗੇ, ਮੈਨੂੰ ਘਰ ਕੋਈ ਫਿਕਰ ਨਹੀਂ, ਕੋਈ ਟੈਨਸ਼ਨ।
ਹਾਂ ਹਾਂ,
ਤੇ ਹੁਣ ਅਗਲੀ ਗੱਲ ਸੁਣ ਲਾ। ਹਾਂਜੀ, ਕੌਣ ਬਿਮਾਰ ਹੈ ਜੀ?
ਉਹ ਮੈਂ ਹੁਣ ਮੈਂ ਤੈਨੂੰ ਦਿਖਾਉਣਾ, ਮੈਂ ਮਗਰਾ ਸਿੱਟਣਾ ਦਾ ਭਾਰ ਵਾਹਵਾ ਹੁੰਦਾ।
ਅੱਛਾ ਅੱਛਾ, ਚੱਲ ਨੀ ਕੁਬਰੀ।
ਚੱਲ ਹੂੰ ਬਰਖਸ਼ੰਦਾ, ਹੂੰ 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 ਬਰਖਸ਼ੰਦਾ, ਦੱਸ ਨੀ ਕੁਬਰੀ, ਰੌਲਾ ਕੀ ਬਣਿਆ?
ਰੌਲਾ ਇਹ ਬਣਿਆ, ਆਹ ਬੰਦੇ ਦਾ ਸਾਰਾ ਕਸੂਰ ਆ, ਆ ਸਮੀ ਨੂੰ ਜਾਣਦੇ ਸੀ।
ਮੈਂ ਇਹਨੂੰ ਕਿਹਾ ਸੀ ਵੀ ਕੱਲ ਤੈਨੂੰ ਲੈ ਕੇ ਜਾਣਾ ਪਿੰਡ, ਤੇ ਰਾਤ ਆਪਾਂ ਉੱਥੇ ਸੰਧੂ ਕੋਲ ਰੁਕਣਾ ਵਾ, ਪੂਰਾ ਮਾਹੌਲ ਚਾਲ ਉੱਥੇ।
ਹਾਂ ਹਾਂ
ਤੇ ਫਿਰ ਇਹਦੇ ਉਹਨੂੰ ਪਤਾ ਲੱਗ ਗਿਆ।
ਇਹ ਪਰਸੋਂ ਆਇਆ ਡੇਰੇ, ਇਹਨੇ ਮੇਰੇ ਮੁਲਾਜ਼ਮ ਲਿਆ ਵਲੌਗ 'ਚ, ਠੀਕ ਆ, ਉਹ ਅੰਦਰ ਬਣ ਗਿਆ ਸਟਾਰ।
ਹਾਂ ਹਾਂ, ਅੰਦਰ ਸਟਾਰ ਬਣ ਗਿਆ।
ਹਾਂ, ਆ ਮੈਂ ਪੱਠੇ ਪਾਉਣ ਦਿਆਂ, ਮੈਂ ਤੈਨੂੰ ਵਿਖਾਵਾਂ, ਆ ਜਾ ਮੇਰੇ ਨਾਲ।
ਨਹੀਂ, ਰੌਲਾ ਕੀ ਬਣਿਆ ਉਹਨੂੰ ਵਿਚਾਰੇ ਨੂੰ?
ਆਹ ਉਹਦਾ ਕਮਰਾ ਜੀ, ਇੱਥੇ ਉਹਨੇ ਰਹਿਣਾ ਜੀ, ਸੌਣਾ ਪੀਣਾ।
ਅੱਛਾ ਜੀ, ਆਹ ਸਾਈਕਲ ਉਹਦਾ B M W.
ਇਹ cycle B M W ਇਹਦੀ ਹੈ ਜੀ, ਲੇਕਿਨ ਇਹਨੂੰ ਚਲਾਉਣੀ ਨਹੀਂ ਆਉਂਦੀ।
ਵੇਖਣਾ ਕੈਮਰੇ 'ਚ ਆ, ਵੇਖ ਕੈਮਰੇ 'ਚ, ਵੇਖ ਕੈਮਰੇ 'ਚ। ਆਏ ਮੈਂ ਸਦਕੇ ਅਠਾਰਵਾਂ ਜਾ।
ਇਹ ਬਾ- ਇਹ ਹੁਣ ਕਹਿੰਦਾ ਜੀ ਮੇਰਾ ਪੱਠਾ ਹੋ ਗਿਆ ਜੀ, ਮੇਰੇ ਹੁਣ ਸੋੜਾ ਬਣ ਗਿਆ ਜੀ।
ਇਹਦਾ ਪੱਠਾ ਨਹੀਂ ਦੁਖਿਆ, ਇਹਨੂੰ ਰੌਲਾ ਪੱਠਿਆਂ ਦਾ ਬਣਿਆ ਵਾ।
ਇਹਨੂੰ ਇਹਨੂੰ ਪਤਾ ਨਹੀਂ, ਮੈਂ ਪੁੱਛਿਆ ਵੀ ਦੱਸਦਾ ਕੌਣ ਆ, ਇੰਨੀ ਗੱਲ ਦੱਸ ਦੇ।
ਸਮੀ ਕਹਿੰਦਾ ਇਹਨੂੰ ਇਹਦਾ ਪੱਠਾ ਦੁਖ ਗਿਆ। ਮੈਂ ਕਿਹਾ ਨਹੀਂ, ਇਹਦਾ ਰੌਲਾ ਹੈ ਪਰ ਹੈ ਪੱਠਿਆਂ ਦਾ ਹੀ ਆ।
ਪੱਠਿਆਂ ਦਾ ਵਾ, ਪੱਠੇ ਦਾ ਹੀ ਹੈਗਾ।
ਇਹਨੂੰ ਮੈਂ ਪੁੱਛਿਆ ਵੀ ਇਹ ਮੈਂ ਨਾ ਇੱਕ ਵਾਰੀ ਗਿਆ ਸਾਹੀਵਾਲ ਵਿਆਹ ਤੇ, ਰਾਤ ਨੂੰ ਬੇਲੀ ਦਾ ਵਿਆਹ ਹੋਵੇ, ਉੱਥੇ ਹੀ ਸਲਾਹ ਬਣ ਗਈ ਬੇਲੀ ਨੇ ਆਪਾਂ ਰਾਤ ਇੱਥੇ ਰਹਿਣੀ।
ਅੱਛਾ,
ਹੂੰ।
ਦਸ ਵਜੇ ਪਿੱਛੇ ਫੋਨ ਚਲ ਗਿਆ ਜੀ, ਛੀਮੇ ਦੀ ਮਾ- ਇਹਦੀ ਫੁੱਫੀ ਫੌਤ ਹੋ ਗਈ, ਪਹੁੰਚਿਆ।
ਓਏ ਹੋਏ।
ਮੈਂ ਰਾਤੀ ਆਇਆ ਬਾਰਾਂ ਕੁ ਵਜੇ ਘਰੇ, ਠੀਕ ਆ।
ਹਾਂ
ਇੱਕ ਦਿਨ ਮੈਂ ਚਲ ਗਿਆ ਮੁਲਤਾਨ ਮੈਚ ਦੇਖਣ ਪਾਕਿਸਤਾਨ ਦਾ, ਮੈਨੂੰ ਪਿੱਛੋਂ ਫੋਨ ਆਇਆ ਜਨਾਬ ਚੀਮੇ ਦੀ ਫੁੱਫੀ ਦਾ ਉਹ ਵਾਲੀ ਮਰੀ ਸੀ, ਉਹਦਾ ਖਤਮ ਆ ਜੀ।
ਹਾਂ
ਅੱਛਾ, ਉਹੀ ਉੱਭੀ ਦਾ
ਹਾਂ, ਉਸੇ ਫੁੱਫੀ ਦਾ। ਮੈਂ ਅੱਧਾ ਮੈਚ ਛੱਡ ਗਿਆ ਹਾਂ।
ਹੂੰ
ਤੇ ਹੁ- ਅੱਜ ਫੇਰ ਇਹਨੂੰ ਪਤਾ ਲੱਗਾ ਵੀ ਮੈਂ ਹੁਣ ਜਾਣਾ ਵਾ। ਅੰਦਰ ਆ, ਕਹਿੰਦਾ ਮੇਰਾ ਪੱਠੇ ਦਾ ਮਸਲਾ ਬਣ ਗਿਆ ਜੀ, ਆ ਪੱਠੇ ਲਵਾ ਰਿਹਾ
ਨਹੀਂ, ਰੌਲਾ ਮਸਲਾ ਪੱਠਿਆਂ ਦਾ ਹੀ ਆ।
ਪੱਠੇ ਪੱਠਿਆਂ ਦਾ ਵਾ।
ਚਲੋ ਖੈਰ, ਹੈਲੋ, ਇਧਰ ਮੇਰੇ ਵੱਲ ਵੇਖੀ, ਸਾਡਾ ਰੌਲਾ ਬਣ ਗਿਆ ਤੇਰੇ ਨਾਲ ਅੱਜ ਤੋਂ ਬਾਅਦ ਤੂੰ ਬਾਹਰ ਆ ਲਿਸਟ ਸਾਡੀ ਚੋਂ।
ਇੱਥੇ। ਹਾਂਜੀ, ਨਹੀਂ ਯਾਰ,
Okay sir, ਬਹੁਤ ਸ਼ੁਕਰੀਆ। ਇਹ ਜਾਣਾ ਅਸੀਂ ਅਠਵੰਜਾ ਮੜਿਆਲ ਆ ਕਿ ਅਠਵੰਜਾ ਬਾਰਾਂ ਐਲ ਆ?
ਇਹ ਅਠਵੰਜਾ ਬਾਰਾਂ ਲਾ ਤੇ ਅਠਵੰਜਾ ਗੁੱਜਰਾਂ ਵਾਲੀ ਤਾਂ ਮਸ਼ਹੂਰ ਆ ਉਹ, ਮੜਿਆਲ ਚ ਨਹੀਂ ਜਾਣਾ ਤੁਸੀਂ।
ਅੱਛਾ, ਮਤਲਬ ਗੁਜਰਾਂ ਵਾਲੀ ਚ ਜਾਣਾ ਵਾ।
ਗੁੱਜਰਾਂ ਵਾਲੀ ਜਾਣਾ ਅਠਵੰਜਾ ਚ ਉਹ।
ਇਹ ਸਾਡਾ ਆਗੂ ਸੀ ਭਾਈ, ਸਾਡੇ ਤੋਂ ਥੋੜੀ ਜਿਹੀ ਮਾਜ਼ਰਤ, ਅਸੀਂ ਮੜਿਆਲ ਦੱਸ ਬੈਠੇ ਆ।
ਆਹੋ।
ਤੇ ਅਠਵੰਜਾ ਗੁਜਰਾਂ ਵਾਲੀ।
ਅਠਵੰਜਾ ਗੁੱਜਰਾਂ ਵਾਲੀ।
ਡਨ ਹੋ ਗਿਆ।
ਪਿੰਡ ਬੜਾ ਤਕੜਾ ਆ ਤੇ ਦੋ ਹੀ ਕੌਮਾਂ ਬਾਜ਼ੀਗਰਾਂ ਦੀਆਂ ਤੇ ਗੁੱਜਰਾਂ ਦੀਆਂ।
ਅੱਛਾ।
ਤੇ ਜੇ ਤੁਸੀਂ ਗੱਪ ਸੁਣਨੀ ਆ ਤੇ ਜੇ ਟਹਿਲ ਸੇਵਾ ਦੇਖਣੀ ਤੇ ਫਿਰ ਗੁੱਜਰਾਂ ਕੋਲ ਚੱਲ ਜਾਈਏ। ਜੇ ਤੁਸੀਂ ਸ਼ੁਗਲ ਲਾਉਣਾ ਜਿੱਦਾਂ ਰਾਤੀ ਲੋਹੜੀ ਤੇ ਲੱਗਾ ਤੇ ਫੇਰ ਤੁਸੀਂ ਬਾਜ਼ੀਗਰਾਂ ਕੋਲ ਚੱਲ ਜਾਈਏ।
ਹਾਂ, ਨਹੀਂ, ਸਾਡੇ ਗੁਜਰਾਂ ਨੇ ਭਾਈ ਸੱਦਾ ਸੀ, ਉੱਧਰ ਚੱਲੇ ਫਿਲਹਾਲ।
ਗੁੱਜਰਾਂ ਦਾ ਤੁਹਾਡਾ ਸੱਦਾ ਤੇ ਬਾਜ਼ੀਗਰ ਉੱਥੇ ਵੈਸੇ ਪਹੁੰਚੇ ਹੋਣੇ, ਵੇਖਿਓ ਤੁਹਾਡਾ ਇੰਤਜ਼ਾਮ ਕਰਦੇ।
ਬਹਿ ਜ਼ਰਾ ਪਿੱਛੇ, ਬਹਿ ਜ਼ਰਾ, ਬਹਿ ਜ਼ਰਾ ਪਿੱਛੇ।
ਓਕੇ ਜੱਟ ਸਾਹਿਬ, ਚੱਲ ਨੀ ਗੁਬਰੀ,
ਏ ਚੱਲ ਨੀ ਗੁਬਰੀ,
ਰਾਹ ਚ ਸ਼ੈ ਲੈ ਕੇ ਨਹੀਂ ਖਾਣੀ ਕਿਸੇ ਕੋ ਤੁਸੀਂ।
ਅੱਛਾ ਚੱਲ ਨੀ ਗੁਬਰੀ, ਚੱਲ ਮੇਰੀ ਬਰਕਸ਼ਨ ਦਾ ਚੱਲ।
ਗੁਬਰੀ ਚੱਲ।
ਲੋ ਜੀ, ਵੜਿਆ ਆ ਜੀ ਅਠਵੰਜਾ ਬਾਰਾਂ ਐਲ ਹੈ।
ਹੂੰ
ਆਏ ਹਾਏ ਹਾਏ, ਜਵਾਕਾਂ ਨੂੰ ਛੁੱਟੀਆਂ ਵੀ ਹੋ ਗਈਆਂ ਮੈਨੂੰ ਲੱਗਦਾ, ਕੱਲੇ ਕੱਲੇ ਦੋ ਦੋ ਤਿੰਨ ਤਿੰਨ ਜਣੇ ਤੁਰੇ ਜਾਂਦੇ ਆ।
ਹਾਂ
ਲੋ ਜੀ, ਆਹ ਪਿੰਡ ਆ ਜੀ ਅਠਵੰਜਾ ਬਾਰਾਂ ਐਲ, ਛਪੰਜਾ ਬਾਰ ਬਾਰ ਨਿਕਲਦਾ ਮੂੰਹ ਕਰਕੇ।
ਆ ਉੱਠ ਜਾ।
ਆਹ ਚੈੱਕ ਕਰੋ ਤੁਸੀਂ, ਹੌਲੀ ਕਰੀ। ਆਏ ਹਾਏ ਹਾਏ, ਬਸ ਠੀਕ ਹੈ।
ਜੁੱਤੀਆਂ ਜੁੱਤੀਆਂ ਛੁੱਤੀਆਂ ਭਰਨ ਡਈਆਂ।
ਹਾਂ ਚਲੋ ਜੀ, ਹੁਣ ਜਾਂਦੇ ਆ ਆਪਣੇ ਬੇਲੀਆਂ ਦੇ ਘਰੇ। ਚੱਲ ਵੀ ਚੌਰੀ, ਪਹੁੰਚ ਆਏ ਆ। ਲੋ ਜੀ ਲੋ। ਸਰ ਕੀ ਹਾਲ ਆ ਜੀ? ਹੋਰ ਵਧੀਆ। ਕੀ ਹਾਲ ਆ ਵੀਰੇ? ਅਲਹਮਦੁਲਿਲਾ ਸ਼ੁਕਰ, ਤੁਸੀਂ ਠੀਕ ਹੋ?
ਅਲਹਮਦੁਲਿਲਾ, ਦੁਆਵਾਂ।
ਹੋਰ ਵੀਰੇ ਸਵੇਰੇ ਕਿੱਦਾਂ? ਠੀਕ ਆ ਜੀ। ਹੋਰ ਅਲਹਮਦੁਲਿਲਾ ਵਧੀਆ ਜੀ, ਵਧੀਆ। ਚਲੋ ਜੀ ਚਲੋ ਸਰ, ਆ ਜਾਓ ਜੀ, ਆ ਜਾਓ। ਦੋਸਤੋ, ਚਾਹ ਸ਼ਾਹ ਆ ਗਈ ਆ।
ਆ ਗਈ ਹੈ,
ਤੇ ਤੂੰ ਕਿਹੜੇ ਕੰਮੀ ਲੱਗਾ?
ਚਾਹ ਆ ਗਈ ਹੈ, ਬਸ ਉਹੀ ਪੀਣੀ।
ਬਈ ਇਹ ਠੰਡੀ ਨਹੀਂ ਕਰਨੀ ਚਾਹੀਦੀ, ਸਿਆਣੇ ਕਹਿੰਦੇ ਵੀ ਚਾਹ ਜਿਹੜੀ ਹੈ ਇਹ ਠੰਡੀ ਨਹੀਂ ਸੋਹਣੀ ਲੱਗਦੀ, ਕੰਮ ਤੱਤਾ ਤੇ ਚਾਹ ਵੀ ਤੱਤੀ ਹੈ ਜੀ, ਤੱਤੀ ਤੱਤੀ ਪੀਣੀ ਚਾਹੀਦੀ ਆ। ਲਓ ਜੀ, ਹਾਂ ਜੀ, ਲਓ ਜੀ ਚਾਹ ਪੀਏ ਤੇ ਫਿਰ ਵਧਾਵਾ ਕਰਦੇ ਆਂ, ਅੱਗੇ ਪਾਉਂਦੇ ਆ ਚੱਲ ਇਹ ਗਾਂਹ ਨੂੰ। ਚਾਹ ਸ਼ਾਹ ਪੀਣ ਤੋਂ ਬਾਅਦ ਵੱਧ ਪਏ ਆਪਾਂ ਅੱਗੇ ਤੇ ਆਪਾਂ ਹੁਣ ਜਾਣੇ ਪਏ ਆ ਜੀ ਇੱਥੇ ਅਠਵੰਜਾ ਬਾਰਾਂ ਦੇ ਵਿੱਚ ਗੁਰਦੁਆਰਾ ਸਾਹਿਬ ਆ ਇੱਕ, ਤੇ ਕਾਫੀ ਜ਼ਿਆਦਾ ਪੁਰਾਣਾ, ਉੱਨੀ ਸੌ ਪੰਜ ਦਾ ਦੱਸ ਦੇ ਵੀਰੇ, ਉੱਨੀ ਸੌ ਪੰਜ ਦਾ। ਹਾਂਜੀ, ਤੇ ਆਪਾਂ ਹੁਣ ਜਾ ਰਹੇ ਹਾਂ ਗੁਰਦੁਆਰਾ ਸਾਹਿਬ। ਇਹ ਪਿੰਡ ਵੀ ਕਾਫੀ ਜ਼ਿਆਦਾ ਪੁਰਾਣਾ ਵਾ। ਇਹਦੇ ਵਿੱਚ ਜਿਹੜੀ ਬਰਾਦਰੀ ਬੈਠੀ ਆ ਗੁੱਜਰ ਬਰਾਦਰੀ ਸਭ ਤੋਂ ਬਹੁਤੀ ਆ ਜੀ, ਸਭ ਤੋਂ ਇਹ ਪਿੰਡ ਹੀ ਗੁੱਜਰਾਂ ਦਾ ਵੱਜਦਾ ਹੈ ਨਾ?
ਨਹੀਂ ਨਹੀਂ, ਸਾਰੀਆਂ ਬੈਠੀਆਂ ਲੇਕਿਨ ਗੁੱਜਰ
ਹਾਂ,
ਗੁੱਜਰਾਂ 'ਚ ਵੀ ਬੈਠੇ ਆ
ਥੋੜੇ ਬਹੁਤੇ।
ਅੱਛਾ, ਮਤਲਬ ਗੁੱਜਰ ਬਰਾਦਰੀ ਬਹੁਤੀ ਆ।
ਗੁੱਜਰਾਂ ਦਾ ਥੋੜੇ ਜਿਹੇ ਬਹੁਤੇ ਨੇ।
ਥੋੜੇ ਜਿਹੇ ਕਿੰਨੇ ਕੀ, ਦੋ ਦੋ ਚਾਰ ਘਰ ਬਹੁਤੇ ਆ ਕਿ ਦੋ ਚਾਰ ਬੰਦੇ?
ਚਾਰ ਪੰਜ ਘਰ।
ਗੁੱਜਰ ਗੁੱਜਰ ਅੱਧਾ ਕੁ ਕਿਲੋ ਨੇ, ਬਾਕੀ ਪਾਈਆ ਪਾਈਆ ਨੇ।
ਬਾਕੀ ਪਾਈਆ ਪਾਈਆ ਹੈ,
ਏਦਾਂ ਤੁਹਾਨੂੰ ਸੌਖਾ ਜਿਹਾ ਸੌਖਾ ਜਿਹਾ ਹਿਸਾਬ ਦੱਸ ਦਿੰਦਾ।
ਸੌਖਾ ਹਿਸਾਬ। ਚਲੋ ਖੈਰ ਵੱਧਦੇ ਆ ਜੀ ਅੱਗੇ। ਇਹ ਜਿਹੜਾ ਸਾਰਾ ਪਿੰਡ ਆ ਮੋਸਟਲੀ ਫਿਰੋਜ਼ਪੁਰ ਦਾ ਹੀ ਆ। ਹਾਂ, ਫਿਰੋਜ਼ਪੁਰ ਦੇ ਹੀ ਆ ਇਹ ਲੋਕ। ਤੁਹਾਡਾ ਪਿੰਡ ਵੀਰੇ ਦੱਸ ਦਿਓ ਮਾੜਾ ਕਿਹੜਾ ਸੀ?
ਨ- ਨਸੀਰੇ ਵਾਲਾ ਤੁਹਾਡਾ ਪਿੰਡ ਸੀ ਉਧਰੋਂ ਨਸੀਰੇ ਹੈ?
ਛੋਟਾ ਗੱਟੀ ਕਮਾਲ ਕੇ ਵੀ।
ਅੱਛਾ ਅੱਛਾ, ਇਹ ਦੋ ਜਿਹੜੇ ਘਰਾਂ ਦੇ ਹੈ। ਚਲੋ ਖੈਰ, ਹੁਣ ਆਪਾਂ ਵੱਧਦੇ ਹਾਂ ਜੀ ਗੁਰਦੁਆਰਾ ਸਾਹਿਬ ਨੂੰ। ਪਹੁੰਚੇ ਆਪਾਂ ਗੁਰਦੁਆਰਾ ਸਾਹਿਬ ਦੇ ਮੂਹਰਲੇ ਪਾਸੇ। ਇਹ ਜੀ ਕਹਿੰਦੇ ਉੱਨੀ ਸੌ ਪੰਜ ਦੇ ਵਿੱਚ ਤਮੀਰ ਹੋਇਆ ਸੀ, ਉੱਨੀ ਸੌ ਪੰਜ ਚ ਬਣਿਆ ਹੋਇਆ ਵਾ। ਆਪਾਂ ਥੋੜਾ ਜਿਹਾ ਟੱਪ ਲਈਏ ਐ ਨੂੰ, ਇਹ ਨਾ ਹੋਵੇ ਵਰ ਜੀਏ। ਤੇ ਆਹ ਜਿਹੜੀ ਇਹਦੀ ਪੁਰਾਣੀ ਬਿਲਡਿੰਗ ਆ ਸਾਰੀ, ਮਤਲਬ ਨਵੀਂ ਨਹੀਂ, ਪੁਰਾਣੀ ਬਿਲਡਿੰਗ ਆ ਕਾਫੀ, ਰੈਨੋਵੇਸ਼ਨ ਥੋੜੀ ਹੋਈ ਹੈ ਇਹਦੀ। ਤੇ ਇੱਥੇ ਲਿਖਿਆ ਵੀ ਹੋਇਆ ਵਾ ਕੁਛ, ਲੇਕਿਨ ਨਾ ਇਹ ਮਿਟਿਆ ਹੋਇਆ ਜੀ। ਆਹ ਦੇਖ ਸਕਦੇ ਹੋ, ਮਿਟਿਆ ਹੋਇਆ ਸਾਰਾ। ਨਹੀਂ ਤੇ ਆਪਾਂ ਸਮਝ ਕੇ ਥੋੜਾ ਪੜ੍ਹਨ ਦੀ ਕੋਸ਼ਿਸ਼ ਕਰਨੀ ਸੀ, ਪਰ ਨਹੀਂ। ਤੇ ਆਪਾਂ ਹੁਣ ਇਹਦੇ ਜਾਂਦੇ ਹਾਂ ਅੰਦਰ। ਚਲੋ ਚੌ ਸਾਹਿਬ। ਅੱਛਾ, ਇਹਦੇ ਵਿੱਚ ਇੱਕ ਹੋਰ ਖੂਬਸੂਰਤੀ ਆ ਗੁਰਦੁਆਰਾ ਸਾਹਿਬ ਦੀ।
ਹਾਂ
ਆਹ ਗੁਰਦੁਆਰਾ ਪੁਰਾਣਾ, ਸਾਹਮਣੇ ਤੁਸੀਂ ਮਸਜਿਦ ਵੇਖ ਲਓ, ਤੇ ਮਸਜਿਦ ਵੀ ਪੁਰਾਣੀ ਉੱਨੀ ਸੌ ਪੰਜ ਦੀ ਆ, ਹਨਾ?
ਹਾਂ, ਸਾਹਮਣੇ
ਇਹ
ਨਹੀਂ, ਬਾਹਰ ਦੀ ਆ।
ਪਾਰਟੀਸ਼ਨ ਤੋਂ ਬਾਅਦ ਦੀ ਆ।
ਹਾਂਜੀ, ਹਾਂ।
ਅੱਛਾ ਅੱਛਾ, ਪਾਰਟੀਸ਼ਨ ਤੋਂ ਬਾਅਦ ਦੀ ਆ, ਪਰ ਹੈ ਪੁਰਾਣੀ ਆ।
ਹਾਂਜੀ, ਹੈ ਪੁਰਾਣੀ।
ਮਤਲਬ ਆਹ ਪਿੰਡ ਦੀ ਜਿਹੜੀ ਪੁਰਾਣੀ ਮਸਜਿਦ ਆ ਜੀ। ਹਾਏ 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 ਹਾਏ, ਕਿਆ ਬਾਤਾਂ, ਕਿਆ ਬਾਤਾਂ, ਕਿਆ ਖੂਬਸੂਰਤੀ ਲੱਗਦੀ ਪਈ ਆ। ਸਮੀ ਲੱਗਾ ਹੋਇਆ ਵਲੌਗ ਬਣਾਉਣ, ਇੱਕ ਕਲਿੱਪ ਬਣਾ ਹੀ ਲਵੇ ਤਾਂ ਫੇਰ ਹੀ ਹੈ।
ਹਾਂ, ਬਣਾ ਲਿਆ, ਬਣਾ ਲਿਆ।
ਨਹੀਂ ਨਹੀਂ, ਸੋਹਣਾ ਸੋਹਣਾ, ਬਸ ਤੂੰ ਤੂੰ ਵਿਖਾ ਰਿਹਾ ਨਾ ਸੋਹਣਾ ਬੜਾ।
ਮੈਂ ਚਮਕਣ ਡਿਆ ਵਾਂ, ਬਿਊਟੀ ਆਉਣ ਡਈ ਪੂਰੀ, ਕਿਉਂਕਿ ਆਪਾਂ ਉਹ ਦਸ ਪੰਦਰਾਂ ਕਿਲੋਮੀਟਰ ਸਫ਼ਰ ਕੀਤਾ ਤੇ ਘੱਟਾ ਘੁੱਟਾ ਵਾਹਵਾ ਪੈ ਗਿਆ।
ਪੂਰੀ ਪੂਰੀ, ਨਹੀਂ ਨਹੀਂ, ਮਾਸ਼ਾਅੱਲਾ ਸਾਡੇ ਪਿੰਡਾਂ ਦੀ ਖੂਬਸੂਰਤੀ ਆ ਕਿ ਮੇਕਅਪ ਦੀ ਲੋੜ ਪੈਂਦੀ ਨਹੀਂ ਭਾ।
ਹਾਂਜੀ, ਹਾਂ, ਆਪਣੀ ਬਿਊਟੀ।
ਚਲੋ ਜੀ, ਚਲੋ ਜੀ, ਚਲੋ।
ਆਜੋ।
ਇਹ ਆਪਾਂ ਹੋ ਗਏ ਅੰਦਰ ਐਂਟਰ ਗੁਰਦੁਆਰਾ ਸਾਹਿਬ ਦੇ, ਤੇ ਇਹ ਕਾਫੀ ਜ਼ਿਆਦਾ ਜਿਹੜੀ ਖਸਤਾ ਹਾਲਤ ਹੈ ਇਹਦੀ ਇਸ ਟਾਈਮ, ਕਿਉਂਕਿ ਕਾਫੀ ਜ਼ਿਆਦਾ ਪੁਰਾਣਾ ਸੀ, ਉਸ ਕਰਕੇ ਮਤਲਬ ਸਾਂਭ ਸੰਭਾਲ ਜਿਹੜੀ ਆ ਬਹੁਤੀ ਕੀਤੀ ਨਹੀਂ ਗਈ। ਹਾਂ, ਇੰਨੀ ਕੁ ਰਹਿ ਗਈ, ਆਹ ਜਗ੍ਹਾ ਰਹਿ ਗਈ ਆ। ਤੇ ਆਹ ਜਿਹੜੀ ਜਗ੍ਹਾ ਇਹ ਵੀ ਸਾਰੀ ਗੁਰਦੁਆਰਾ ਦੇ ਵਿੱਚ ਹੀ ਹੁੰਦੀ ਆ। ਇਹ ਬਿਲਡਿੰਗ ਤੇ ਆਹ ਜਿਹੜਾ ਅਹਾਤਾ ਸਾਰਾ ਇਹ ਗੁਰਦੁਆਰੇ ਦਾ ਹੀ ਆ। ਚਲੋ ਜੀ, ਚਲੀਏ। ਪਿੰਡ ਦੀ ਇੱਕ ਹੋਰ ਖੂਬਸੂਰਤੀ, ਇੱਕ ਹੋਰ ਕਹਿ ਸਕਦੇ ਹਾਂ ਕਿ ਪੋਜ਼ਿਟਿਵ ਪੁਆਇੰਟ ਤੇ ਪੁਰਾਣੀ ਸ਼ੈ ਹੈ।
ਹਾਂ
ਮੈਨੂੰ ਲੱਗਦਾ ਤੁਹਾਡੇ ਚੌਂਕ ਦੇ ਵਿੱਚ ਨਾ ਗੁਰਦੁਆਰਾ ਸਾਹਿਬ ਪੁਰਾਣਾ, ਮਸਜਿਦ ਪੁਰਾਣੀ ਤੇ ਤੁਹਾਡੀ ਆ ਭੱਠੀ ਪੁਰਾਣੀ ਹੈ, ਬਾਕੀ ਸਾਰਾ ਕੁਝ ਨਵਾਂ ਹੀ ਆ, ਬਾਕੀ ਨਵਾਂ ਹੀ ਆ। ਲਓ ਜੀ, ਇਹ ਜਿਹੜੀ ਖੂਬਸੂਰਤੀ ਹੈ ਨਾ, ਇਹ ਤੁਹਾਨੂੰ ਕਿਉਂ ਸਮੀ ਸਾਹਿਬ, ਮੈਂ ਕਿਹਾ ਹੁਣ ਹੀ ਪਿੰਡਾਂ ਦੇ ਵਿੱਚ ਘਟ ਗਈ ਆ, ਲੇਕਿਨ ਪਹਿਲੇ ਹਰ ਪਿੰਡ ਦੇ ਵਿੱਚ ਆ ਇਦਾਂ ਹੀ ਅੰਮਾ ਦਾਣੇ ਭੁੰਨਦੀ ਹੁੰਦੀ ਸੀ ਹਰ ਚੌਂਕ ਦੇ ਵਿੱਚ।
ਹਾਂਜੀ,
ਤੇ ਆ ਜਿਵੇਂ ਆ ਜਿਵੇਂ ਸਾਰੇ ਨਿਆਣੇ ਆ, ਤੁਸੀਂ ਵੀ ਆਏ ਨੇ ਹਨਾ ਹਲੇ ਤੇ, ਪਰ ਆ ਏਡੇ ਏਡੇ ਹੁੰਦੇ ਸੀ ਸਾਰੇ, ਝੋਲੀਆਂ ਭਰ ਲੈਣੀਆਂ ਤੇ ਦਾਣੇ ਲਈ ਆਉਣੇ ਤੇ ਭੁੰਨੀ ਲਿਆਉਣੇ ਹੈ।
ਨਿਆਣਿਆਂ ਨੂੰ ਜ਼ਿਆਦਾ ਚਾਅ ਹੁੰਦਾ ਨਾ।
ਆ ਸਭ ਤੋਂ ਵੱਡਾ ਮੇਰਾ
ਆ ਇਦਾਂ ਦੇ ਭਾਜੀ ਵੀ ਹੁੰਦੇ ਵਿੱਚ ਜਿਹੜੇ ਤੁਰੇ ਫਿਰਦੇ ਆ ਕੇ।
ਆਹ ਭਾਈ ਨਾ, ਇਹ ਭਾਜੀ ਕਹਿੰਦੇ ਵੀ ਸੰਤਾਲੀ ਚ ਆਏ ਸੀ ਉਧਰੋਂ,
ਵਾਲੇ ਬੰਦੇ ਵੀ ਹੈਗੇ।
ਹਾਂ, ਤੇ ਓਡੇ ਰਹਿ ਗਏ ਆ, ਟਾਈਮ 'ਚ ਫਸ ਗਏ।
ਭਾਈ ਦੱਸਦੇ ਪਏ ਆ। ਨਹੀਂ ਨਹੀਂ,
ਹਾਂ,
ਹੈਂ, ਬੱਚਿਆਂ ਨੇ ਵੀ ਖੇਡ ਲੈਣਾ ਇਹਨਾਂ ਨੇ।
ਇਹ ਜੀ ਤਿੰਨ ਇਹ ਤਿੰਨ ਪੀੜ੍ਹੀਆਂ ਦਾ ਭਾਈ ਜੀ ਵਾਲੀਬਾਲ ਖੇਡਿਆ ਬੰਦਾ, ਤਿੰਨ ਪੀੜ੍ਹੀਆਂ।
ਵਾਹ ਵਾਹ ਵਾਹ।
ਇਹ ਤਿੰਨਾਂ ਪੀੜ੍ਹੀਆਂ ਦਾ ਐਡਾ ਹੀ ਆ, ਇਹ ਕਹਿੰਦੇ
ਹਾਂਜੀ।
ਹੋਰ ਏਡਾ ਹੀ ਆ।
ਟਾਈਮ ਲਾਈਨ 'ਚ ਫਸ ਗਿਆ ਬੰਦਾ ਤੁਹਾਡਾ।
ਤੂੰ ਤੂੰ ਵੀ ਤੇ ਓਡਾ ਹੀ ਆ।
ਹੈਂ? <laughs>
ਆਹ ਗੱਲ ਮਜ਼ੇ ਦੀ, ਮੈਂ ਕਹਿਣ ਲੱਗਾ ਭਾਈਏ ਨੇ ਪਹਿਲੇ ਕਹਿ ਦਿੱਤੀ।
ਹਾਏ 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 ਹਾਏ, ਕੀ ਬਾਤ ਆ ਜੀ, ਮਰ ਗਈ ਮੈਂ ਭਾਈ, ਤਤੇ ਬੜੇ।
ਵਾਹ ਵਾਹ, ਗਰਮ ਬੜੀ।
ਮਰ ਗਈ ਤੂੰ, ਮਰ ਗਈ ਮੈਂ ਤਾਂ ਕੀ
ਹਾਏ ਨੀ ਕੁਬਰੀ, ਚੱਲ ਨੀ ਬਰਖਸ਼ੰਦਾ, ਚੱਲ ਨੀ ਬਰਖਸ਼ੰਦਾ ਜੀ।
ਚੱਲ ਨੀ ਕੁਬਰੀ, ਚੱਲ ਚੱਲ ਨੀ ਕੁਬਰੀ, ਸਾਰਿਆਂ ਨੂੰ ਪਤਾ ਕੁਬਰੀ ਦਾ
ਲక్ష్ਮੀ ਜੀ,
ਜੀ ਬਖਸ਼ੰਦਾ।
ਹਾਏ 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 ਹਾਏ, ਲੈਵਲ ਆ ਜੀ।
ਆ ਦੋ ਬੰਦੇ ਆ ਗਏ ਜੀ ਸਾਡੇ।
ਬੰਦੇ ਰਾਤ ਵਾਲੇ ਆ ਗਏ ਦੋ ਜੀ ਹੁਣੇ ਸ਼ਹਿਰੋਂ ਆਏ।
ਦਾਣੇ ਖਾਓਗੇ?
ਹਾਂਜੀ, ਕੀ ਹਾਲ ਆ ਜੀ? ਆ ਜਾਓ।
ਆਜੋ। ਆਪਣੇ ਭਰਾ ਆ ਗਏ।
ਦਾਣੇ ਖਾਣ ਤੋਂ ਬਾਅਦ ਆਪਾਂ ਆ ਗਏ ਇੱਥੇ। ਆ ਮਸਜਿਦ ਵੀ ਜਿਹੜੀ ਹੈਗੀ ਆ, ਇਹ ਜੀ ਸੰਤਾਲੀ ਤੋਂ ਬਾਅਦ ਬਣੀ ਆ। ਪਿੰਡ ਦੀ ਸਭ ਤੋਂ ਪੁਰਾਣੀ ਮਸਜਿਦ ਕਹਿ ਸਕਦੇ ਆ ਇਸ ਦੀ। ਸੰਤਾਲੀ ਵੇਲੇ ਇਸ ਪਿੰਡੋਂ ਕਾਫੀ ਜ਼ਿਆਦਾ ਲੋਕ ਮਾਈਗ੍ਰੇਟਡ ਹੋ ਕੇ ਉੱਧਰ ਗਏ ਆ, ਤੇ ਇਹ ਇੱਥੇ ਜਿਹੜਾ ਤੁਹਾਨੂੰ ਦੱਸਿਆ ਪਹਿਲੇ ਵੀ ਸਾਰਾ ਪਿੰਡ ਜਿਹੜਾ ਫਿਰੋਜ਼ਪੁਰੀਆਂ ਦਾ ਵਾ। ਸੋ ਇਸ ਕਰਕੇ ਸੰਤਾਲੀ ਤੋਂ ਬਾਅਦ ਜਦੋਂ ਇੱਧਰ ਮੁਸਲਮਾਨ ਆਏ ਤਾਂ ਉਹਨਾਂ ਨੇ ਪਹਿਲੀ ਮਸਜਿਦ ਇਸ ਪਿੰਡ ਦੇ ਵਿੱਚ ਆਹ ਤਮੀਰ ਕੀਤੀ ਸੀ ਜੀ। ਤੁਸੀਂ ਦੇਖ ਸਕਦੇ ਹੋ। ਇੱਕ ਮੈਂ ਤੁਹਾਨੂੰ ਮਾੜਾ ਜਿਹਾ ਅੰਦਰੋਂ ਵੀ ਝਾਤੀ ਮਰਵਾ ਦਿੰਨਾ। ਮਾਸ਼ਾਅੱਲਾ, ਜਿਹੜਾ ਆ ਪੁਰਾਣਾ ਹੀ ਆ ਸਾਰਾ। ਉਸਤਾਦ ਜੀ, ਕੀ ਹਾਲ ਆ? ਠੀਕ ਹੋ? ਤੇ ਸਵੇਰੇ ਸਵੇਰੇ ਲਾ ਕੇ ਬੈਠੇ ਹੈਂ, ਮਸਜਿਦ ਦੇ ਮੂਹਰੇ ਦੁਕਾਨ ਲਾਈ ਆ। ਮਾਸ਼ਾਅੱਲਾ ਜੀ, ਬਹੁਤ ਵਧੀਆ। ਹੋਰ ਠੀਕ ਠਾਕ ਹੋ? ਲਓ ਜੀ, ਆਪਾਂ ਇੱਕ ਵਾਰੀ ਅੰਦਰੋਂ ਤੁਹਾਨੂੰ ਨਿਗਾਹ ਮਰਾ ਦਈਏ। ਮਾਸ਼ਾਅੱਲਾ ਜੀ, ਇੱਧਰੋਂ ਇੱਕ ਆਹ ਗੇਟ ਆ ਇਹਦਾ, ਇੱਕ ਉਧਰੋਂ ਆ। ਇਹ ਬਿਲਡਿੰਗ ਜਿਹੜੀ ਆ ਇਹ ਪੁਰਾਣੀ ਹੀ ਆ। ਲਓ ਜੀ, ਮਾਸ਼ਾਅੱਲਾ। ਚਲੋ ਨਿਕਲੀਏ ਪਛਾਣ ਨੂੰ। ਚਲੋ ਜੀ, ਚੱਲੀਏ ਹੁਣ ਅੱਗੇ ਵਧੀਏ। ਪਿੰਡ ਜਿਹਾ ਵਿਜ਼ਿਟ ਕਰਕੇ ਤੇ ਆਪਾਂ ਬਹਿ ਗਏ ਆ। ਸਮੀ ਨੂੰ ਹੋਣ ਲੱਗੀ ਆ ਫਰਮਾਇਸ਼ ਤੇ ਕਹਿੰਦੇ ਵੀ ਮਿਰਜ਼ਾ ਹੀ ਸੁਣਨਾ।
ਮੈਂ ਜੇ ਸੁਣਨਾ ਤੇ ਕਹਿੰਦੇ ਉਹ ਸੁਣਨਾ ਵਾ, ਬੱਕੀਏ ਹਵਾ ਦੇ ਨਾਲ ਕਰਾ ਦੇ ਤੂੰ ਅੱਜ ਗੱਲਾਂ ਨੀ।
ਅੱਛਾ, ਚਲੋ ਜੀ।
ਸਮੀ ਭਾਈ, ਉਹ ਕਰਨਾ, ਉਹ ਕਿਹੜਾ ਦੱਸ ਦੋ।
ਕੀ?
ਉਹ ਕਿਹੜਾ ਤਿੰਨ ਵਾਰੀ ਕਰਨਾ, ਹਾਏ ਹਾਏ ਹੋ।
ਓਏ ਉਹ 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 ਹੋਰ ਆ, ਉਹ ਹੋਰ ਆ।
ਉਹ ਹੋਰ ਉਹ ਹੋਰ ਆਏ ਹਾਏ, ਉਹ ਸਾਰਿਆਂ ਨੂੰ ਪਤਾ ਲੱਗ ਗਿਆ ਹੁਣ ਵੀ ਉਹ ਕੀ ਚੀਜ਼ ਕਰਨੀ ਆ। ਹੈ, ਚਲੋ ਸਮੀ ਸਾਹਿਬ।
ਹੋ ਮੈਨੂੰ ਤਰਸ ਅੱਲਾ ਦਾ ਉਸੇ ਵੇਲੇ ਹੋ ਜਾਣਾ, ਮੈਨੂੰ ਤਰਸ ਅੱਲਾ ਦਾ ਉਸੇ ਵੇਲੇ ਹੋ ਜਾਣਾ, ਜਾ ਕੇ ਜਦ ਸਾਹਿਬਾਂ ਨੂੰ ਮੈਂ ਸੀਨੇ ਨਾਲ ਲਾਇਆ, ਜਾ ਕੇ ਜਦ ਸਾਹਿਬਾਂ ਨੂੰ ਮੈਂ ਸੀਨੇ ਨਾਲ ਲਾਇਆ, ਹੋ ਪੱਕੀਏ ਹਵਾ ਦੇ ਨਾਲ ਕਰਾ ਦੇ ਤੂੰ ਅੱਜ ਗੱਲਾਂ ਨੀ, ਪੱਕੀਏ ਹਵਾ ਦੇ ਨਾਲ ਕਰਾ ਦੇ ਤੂੰ ਅੱਜ ਗੱਲਾਂ ਨੀ, ਜੱਟੀ ਮਰ ਜੂਗੀ ਜੇ ਮੈਂ ਨਜ਼ਰ ਨਾ ਆਇਆ, ਜੱਟੀ ਮਰ ਜੂਗੀ ਜੇ ਮੈਂ ਨਜ਼ਰੀ ਨਾ ਆਇਆ, ਓ ਸਾਡਾ ਜਨਮ ਜਨਮ ਤੱਕ ਸਾਥ ਨਿਭੂਗਾ ਪੱਕੀਏ ਨੀ, ਸਾਡਾ ਜਨਮ ਤੱਕ ਸਾਥ ਨਿਭੂਗਾ ਪੱਕੀਏ ਨੀ, ਬਹਿ ਕੇ ਕੋਲ ਖੁਦਾ ਦੇ ਜੱਟ ਨੇ ਲੇਖ ਲਿਖਾਇਆ।
ਹਾਏ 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 ਹਾਏ,
ਬਹਿ ਕੇ ਕੋਲ ਖੁਦਾ ਦੇ ਜੱਟ ਨੇ ਲੇਖ ਲਿਖਾਇਆ।
ਕਿਆ ਬਾਤ ਹੈ, ਕਿਆ ਬਾਤ ਹੈ ਸਾਮੀ, ਕਿਆ ਬਾਤ ਹੈ। ਵਾਹ ਜੀ ਵਾਹ, ਵਾਹ ਜੀ ਵਾਹ।
ਹਾਏ ਲੋਕਾਂ ਦੀਆਂ ਬਥੇਰੀਆਂ ਗੱਲਾਂ ਹੋ ਗਈਆਂ, ਮੈਂ ਬੋਲਾਂ ਜੇ ਤੇਰੀਆਂ ਗੱਲਾਂ ਹੋ ਗਈਆਂ। ਹਾਏ ਮੈਸੇਜ ਦੇਖਣਾ ਨਾ ਜਾਂ ਦੇਖ ਕੇ ਛੱਡ ਦੇਣਾ, ਇਹ ਤਾਂ ਵਿਛੜਨ ਵਾਲੀਆਂ ਗੱਲਾਂ ਹੋ ਗਈਆਂ। ਹਾਏ ਨਾ ਮਿਲਦਿਆਂ ਨਾ ਹੀ ਗੱਲਾਂ ਕਰਦਿਆਂ, ਆਪਣੇ ਵਿੱਚ ਕਿੱਦਾਂ ਦੀਆਂ ਗੱਲਾਂ ਹੋ ਗਈਆਂ।
ਹਾਏ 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 ਹਾਏ।
ਹਾਏ ਮੈਸੇਜ ਦੇਖਣਾ ਨਾ ਜਾਂ ਦੇਖ ਕੇ ਛੱਡ ਦੇਣਾ, ਇਹ ਤਾਂ ਵਿਛੜਨ ਵਾਲੀਆਂ ਗੱਲਾਂ ਹੋ ਗਈਆਂ। ਦਿਲ ਬਿੰਦ ਵਸਾ ਨੀ ਕਰਦਾ ਸਜਰੀ ਲੱਗੀ ਤੋਂ, ਜਾਣੀ ਥੱਲੇ ਕਿਸੀ ਲੱਗਦਾ ਵੇ ਪੱਬ ਤੇ ਅੱਡੀ ਚੋਂ। ਦਿਲ ਬਿੰਦ ਵਸਾ ਨੀ ਕਰਦਾ ਸਜਰੀ ਲੱਗੀ ਤੋਂ, ਜਾਣੀ ਥੱਲੇ ਕਿਸੀ ਲੱਗਦਾ ਵੇ ਪੱਬ ਤੇ ਅੱਡੀ ਚੋਂ। ਹੁਣ ਸੋਚਾਂ ਉਹ ਵਾਅਦੇ ਨਹੀਂ ਸੀ ਗੱਲਾਂ ਸੀ, ਗੱਲਾਂ ਹੀ ਸੀ ਤੇ ਗੱਲਾਂ ਕਿਧਰੇ ਖੋ ਗਈਆਂ। ਹਾਏ ਨਾ ਮਿਲਦਿਆਂ ਨਾ ਹੀ ਗੱਲਾਂ ਕਰਦਿਆਂ, ਆਪਣੇ ਵਿੱਚ ਕਿੱਦਾਂ ਦੀਆਂ ਗੱਲਾਂ ਹੋ ਗਈਆਂ।
ਹਾਏ ਹਾਏ ਹਾਏ।
ਇੱਕ ਬਹੁਤ ਵਧੀਆ ਜੀ ਕਹਿੰਦਾ, ਹਾਏ ਕੌਣ ਲਿਖੂਗਾ ਦੀਨ ਕਹਾਣੀ ਵਿਛੜਨ ਦੀ, ਵੱਧ ਨਜ਼ਦੀਕੀ ਸਦਾ ਨਿਸ਼ਾਨੀ ਵਿਛੜਨ ਦੀ।
ਓਏ ਹੋਏ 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 ਹੋਏ।
ਕੌਣ ਲਿਖੂਗਾ ਦੀਨ ਕਹਾਣੀ ਵਿਛੜਨ ਦੀ, ਵੱਧ ਨਜ਼ਦੀਕੀ ਸਦਾ ਨਿਸ਼ਾਨੀ ਵਿਛੜਨ ਦੀ।
ਹਾਏ।
ਹਾਏ ਦਿਲ ਨੰਬਰ ਤੇ ਸ਼ਹਿਰ ਬਦਲ ਲਿਆ ਸੱਜਣਾ ਨੇ, ਹਾਏ ਦਿਲ ਨੰਬਰ ਤੇ ਸ਼ਹਿਰ ਬਦਲ ਲਿਆ ਸੱਜਣਾ ਨੇ, ਜਿਹਦਾ ਡਰ ਸੀ ਉਹੀ
ਬਦਲ ਲਿਆ ਸੱਜਣਾ ਨੇ, ਗੱਲਾਂ ਹੋ ਗਈਆਂ।
ਕਹਿੰਦਾ ਗੀਤ ਇਹ ਆ ਵੀ ਅਗਲੀ ਲਾਈਨ ਮੈਂ ਕਹੀ ਨਹੀਂ ਆ ਤੇ ਸਾਰਿਆਂ ਨੂੰ ਪਤਾ ਵਾ ਇਹ ਲਾਈਨ ਕਿਹੜੀ ਹੈ।
ਹਾਏ ਹਾਏ। ਹਾਂ ਹਾਂ, ਕਿਆ ਬਾਤ ਹੈ ਜੀ, ਕਿਆ ਬਾਤ ਹੈ।
ਜਿਹਦਾ ਡਰ ਸੀ ਉਹੀ ਗੱਲਾਂ ਹੋ ਗਈਆਂ ਨਾ।
ਹਾਂ, ਲੋ ਜੀ, ਰੌਣਕਾਂ ਪੂਰੀਆਂ ਲੱਗੀਆਂ ਹੋਈਆਂ ਹੈ, ਪੂਰੀ ਮਹਿਫਲ ਦੀ ਆਨੰਦ ਲੈ ਰਹੇ ਆ ਭਰਾ ਸਾਰੇ ਬੈਠੇ ਆ। ਮੁੰਡਾ ਸਾਡਾ ਥੱਕ ਗਿਆ ਸੀ ਗਾਣੇ ਸ਼ਾਣੇ ਗਾ ਕੇ ਉਹ ਕਹਿੰਦੇ ਵੀ ਜਿਹੜਾ ਸਾਹ ਕਢਾ ਦਈਏ ਤੈਨੂੰ ਕੋਈ ਸ਼ੈ ਵਿਖਾ ਕੇ।
ਆ ਮੇਰੇ ਤੇ ਪਾ ਦੇ।
ਅਸਲ ਦੇ ਵਿੱਚ ਜਿਵੇਂ ਬਾਂਦਰ ਸੋਟੀ ਵੇਖ ਕੇ ਡਰਦਾ ਨਾ, ਇਹ ਕੋਈ ਸ਼ੈ ਹੁੰਦੀ ਚਾਲੂ ਹੁੰਦੀ ਕੋਈ ਸ਼ੈ ਤੋਂ, ਹਨਾ?
ਹਾਂ,
ਬਿਲਕੁਲ ਜੀ।
ਤੇ ਸਾਡਾ ਜਿਹੜਾ ਵੀਰ ਭਰਾ ਇਹ ਬੰਦਾ ਜਿਹੜਾ ਇਹ ਖਾਣ ਪੀਣ ਵਾਲੀ ਸ਼ੈ ਵੇਖ ਕੇ ਚਾਲੂ ਹੁੰਦਾ।
ਵੇਖ ਕੇ ਡਰਦਾ ਕਿਉਂਕਿ ਮੈਂ ਕਰਦਾ ਡਾਈਟ, ਫਿਰ ਜਦੋਂ ਫਿਰ ਇਦਾਂ ਦੀ ਚੀਜ਼ ਅੱਗੇ ਆ ਜਾਵੇ ਨਾ, ਫਿਰ ਡਾਈਟ ਥੋੜੀ ਜਿਹੀ ਉਖੜ ਜਾਂਦੀ
ਨਹੀਂ ਕਰ, ਨਹੀਂ ਕਰ, ਚੱਲ ਝੂਠਾ। ਹਾਂ,
ਫਿਰ ਨਾਲ ਹੀ ਕਰ,
ਹੈ।
ਉਖੜ ਜਾਂਦੀ ਆ, ਨਾਲ ਹੀ ਦਿਲ ਡਾਵਾਂ ਡੋਲ ਹੋ ਜਾਂਦਾ ਹੈ।
ਨਾਲ ਹੀ ਕਰ।
ਇਸ ਤੋਂ ਪਹਿਲੇ ਸਮੀ ਕਿ ਡਾਵਾਂ ਡੋਲ ਦੇ ਨਾਲ ਨਾਲ ਇਹ ਵੀ ਡਾਵਾਂ ਡੋਲ ਹੋਵੇ, ਠੰਡਾ ਹੋਵੇ, ਟੁੱਟ ਪੈ।
ਡਾਈਟ ਇੱਕ ਇੱਕ ਵਾਰੀ ਨਾ ਮੈਂ ਇਹਨਾਂ ਨਾਲ ਨਾ ਵੀਡੀਓ ਬਣਾਉਣ ਚਲਾ ਗਿਆ।
ਪਹਿਲੇ ਗਾਣਾ
ਮੈਂ ਕਿਹਾ ਆਪਾਂ ਫਨੀ ਵੀਡੀਓ ਬਣਾਵਾਂਗੇ, ਸ਼ੁਗਲ ਮੇਲੇ ਚ ਆਪਾਂ ਲਵਾਂਗੇ ਦੋ ਪੀਜ਼ੇ, ਠੀਕ ਆ?
ਹਾਂ ਹਾਂ,
ਤੇ ਵੀਡੀਓ ਦਾ ਟੌਪਿਕ ਇਹ ਸੀ ਵੀ ਇਹਨਾਂ ਨੂੰ ਗੱਲਾਂ 'ਚ ਲਾ ਕੇ ਨਾ ਮੈਂ ਪੀਜ਼ਾ ਖਾਣਾ ਹੁੰਦਾ ਸਾਰਾ।
ਟੌਪਿਕ ਹੀ ਇਹ ਆ।
ਖਾਣਾ ਤਾਂ ਮੈਂ ਸੱਚੀ ਸੀ। ਇਹਨਾਂ ਨੇ ਕਿਹਾ ਆਪਾਂ ਵੀਡੀਓ ਬਣਾਉਣੀ ਏਦਾਂ ਏਦਾਂ ਵੀ ਤੁਸੀਂ ਇੱਕ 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 ਪੀਸ ਲੈ ਕੇ ਮਾੜਾ ਮਾੜਾ ਤੁਸੀਂ ਚੈੱਕ ਕਰਦੇ ਹੋਣਾ, ਮੋਬਾਈਲ 'ਚ ਲੱਗੇ ਹੋਣਾ, ਤੇ ਮੈਂ ਸਾਰਾ ਪੀਜ਼ਾ ਖਾ ਜਾਣਾ।
ਅੱਜ ਵੀ ਉਹੀ ਸੀ।
ਤੁਸੀਂ ਜਦੋਂ ਵੇਖਣਾ, ਤੁਸੀਂ ਕਹਿਣਾ ਪੀਜ਼ਾ ਕਿੱਧਰ ਗਿਆ, ਤੇ ਮੈਂ ਕਹਿਣਾ ਮੈਂ ਫਾਸਟ ਫੂਡ ਲਾਈਕ ਨਹੀਂ ਕਰਦਾ ਤੇ ਤਾਂ ਕਰਕੇ। ਤੇ ਉਹ ਬਣਾਇਆ ਤੇ ਵਾਕਈ ਕਹਿਣ ਬਸ ਕਰ ਹੁਣ।
ਨਾ ਨਾ, ਦੋ ਖਾ ਲੈ, ਦੋ ਖਾਣ ਤੋਂ ਬਾਅਦ ਕਹਿੰਦਾ ਮੈਂ ਥੋੜਾ ਥੋੜਾ ਟੋਕ ਕੇ ਰੱਖੂੰਗਾ, ਤੁਸੀਂ ਨਾ ਵੇਖਣਾ ਨਹੀਂ ਬਸ। ਅਸੀਂ ਫੋਨ 'ਚ ਲੱਗੇ ਰਹੇ ਭਾਈ, ਜਦੋਂ ਐਂਡ ਵੇਖਿਆ ਤਾਂ ਉੱਥੇ ਰੜੀ ਉੱਥੇ ਰੜੀ ਕੱਢਤੀ ਇਹਨੇ ਭਾਈ।
ਵੀਡੀਓ ਬਣ ਰਹੀ ਸੀ।
ਅਖੀਰ ਡੇਢ ਕਰ।
ਆ ਮੈਂ ਕਿਹਾ ਮੈਂ ਸੱਚੀ ਖਾਣ ਲੱਗ ਗਿਆ।
ਹਾਂ ਚਲੋ ਜੀ, ਖੈਰ ਚੌਧਰੀ ਸਾਹਿਬ ਕੱਢੀਏ ਰੜੀ ਇਹਦੀ। ਲਓ ਜੀ,
ਜੋ ਗੱਲ ਸਾਡੇ ਵਿਚਕਾਰ ਹੁੰਦੀ ਸੀ ਵਿਛੜ ਗਈ, ਇੱਕ ਫੁੱਲਾਂ ਜਿਹੀ ਮੁਟਿਆਰ ਹੁੰਦੀ ਸੀ ਵਿਛੜ ਗਈ।
ਸੀ ਵਿਛੜ ਗਈ।
ਹਾਏ ਇੱਕ ਫੁੱਲਾਂ ਜਿਹੀ ਮੁਟਿਆਰ ਹੁੰਦੀ ਸੀ ਵਿਛੜ ਗਈ।
ਕਿਆ ਬਾਤ ਆ ਜੀ ਸਮੀ ਸਾਹਿਬ।
ਬਹੁਤ ਸ਼ੁਕਰੀਆ।
ਲਓ ਜੀ, ਸ਼ੁਕਰੀਆ ਸਾਰੇ ਭਰਾਵਾਂ ਦਾ ਬਹੁਤ ਜ਼ਿਆਦਾ। ਤੇ ਉਸਤਾਦ ਜੀ, ਬਾਜੀ ਟਾਟਾ ਜੀ।
ਓਏ ਆ ਬੰਦਾ ਰਹਿ ਗਿਆ ਯਾਰ,
ਚੱਲ ਨੀ ਗੁਬਰੀ, ਚੱਲ ਚੱਲ ਨੀ, ਚੱਲ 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 ਨੀ ਗੁਬਰੀ।
ਓਏ ਆ ਬੰਦਾ ਰਹਿ ਗਿਆ ਯਾਰ।
ਲਓ ਜੀ, ਪਾਈਏ ਚਾਲੇ ਸੰਧੂ ਵੱਲ, ਪਾਤੇ ਆ ਚਾਲੇ ਸੰਧੂ ਵੱਲ ਨੂੰ ਹੈ ਸਮੀ।
ਸੰਧੂ ਹੋ ਗਿਆ ਸਾਡੇ ਨਾਲ ਨਾਰਾਜ਼, ਕਹਿੰਦਾ ਵੀ ਤੁਸੀਂ ਨਿਕਲੇ ਮੇਰੇ ਵੱਲ ਨੂੰ ਸੀ ਸਵੇਰ ਦੇ ਤੇ ਰਾਹ 'ਚ ਤੁਸੀਂ ਬੇਲੀਆਂ ਸੱਜਣਾ ਕੋਲ ਰੁਕੇ ਜੇ।
ਹਾਂ, ਅਸੀਂ ਯਕੀਨ ਮੰਨੋ ਸੋਚਿਆ ਸੀ ਘੰਟਾ ਬਵਾਂਗੇ, ਪਰ ਯਾਰਾਂ ਬੇਲੀਆਂ ਨੇ ਮਹਿਫਲ ਹੀ ਇਦਾਂ ਦੀ ਸਜਾਈ ਕਿ ਉੱਠਣ ਨੂੰ ਜੀ ਨਹੀਂ ਕੀਤਾ।
ਆਹੋ, ਪਰ ਪਰ ਜੀ ਬੰਦੇ ਵੀ ਬਹੁਤ ਵਧੀਆ ਸੀ ਹਨਾ।
ਹਾਂ,
ਇਹ ਵਲੌਗ ਉਹਨਾਂ ਤੱਕ ਪਹੁੰਚੇ, ਉਹ ਵੇਖਣ ਭਰਾ, ਬਹੁਤ ਸਵਾਦ ਆਇਆ ਤੁਹਾਡੇ ਨਾਲ ਮਿਲ ਕੇ ਹਨਾ।
ਬਹੁਤ ਸਵਾਦ ਆਇਆ ਵੀਰੇ ਸਾਨੂੰ ਯਾਰ, ਬਹੁਤ ਵਧੀਆ ਲੱਗਾ।
ਹਾਂ, ਬਹੁਤ ਵਧੀਆ ਲੱਗਿਆ।
ਸਾਡਾ ਬੰਦਾ ਉਹਨਾਂ ਵੀ ਘੰਟੇ ਦਾ ਕਹਿ ਕਹਿ ਚੱਲ ਬਹੁਤਾ ਹੋਇਆ ਤਾਂ ਡੇਢ ਘੰਟਾ ਬਹਿ ਗਿਆ, ਪਰ ਜਿੱਥੇ ਸਵਾਦ ਆਉਣ ਲੱਗਦਾ ਬੰਦਾ ਕਹਿੰਦਾ ਉੱਠੇ ਹੀ ਨਾ ਬੰਦਾ ਹੈ।
ਹਾਂ, ਜਿੱਥੇ ਮੱਤ ਰਲ ਜਾਵੇ ਨਾ ਡੇਰੇ ਵਾਲਿਆ, ਉੱਥੇ ਉੱਠਣ ਨੂੰ ਕਿੱਥੇ ਦਿਲ ਕਰਦਾ ਫਿਰ ਛੇਤੀ ਹਨਾ ਬੜਾ।
ਹਾਂ, ਸਹੀ ਗੱਲ ਹੈ। ਸੋ ਬਹੁਤ ਸ਼ੁਕਰੀਆ, ਤੁਸੀਂ ਵਲੌਗ ਵੇਖਦੇ ਪਏ ਆ, ਬਹੁਤ ਮਿਹਰਬਾਨੀ ਗੁੱਜਰ ਸਾਹਿਬ ਹੈ।
ਹਾਂ, ਆਹੋ, ਹਾਂ, ਤੇ ਸੰਧੂ ਤੇਰੇ ਤੇਰੇ ਕੋਲ ਵੀ ਆ ਰਹੇ ਭਰਾ, ਤੂੰ ਨਾ ਟੈਨਸ਼ਨ ਲਈ, ਆ ਰਹੇ ਆ।
ਤਾਂ ਬਹੁਤ ਸ਼ੁਕਰੀਆ ਜੀ, ਤਾਂ ਮਿਲਦੇ ਆ ਜਾ ਕੇ ਸੰਧੂ ਨੂੰ। ਹਾਂ ਸੰਧੂ, ਟੈਨਸ਼ਨ ਨਹੀਂ ਲੈਣੀ, ਵਲੌਗ ਨਾ ਕਰੀ ਯਾਰ ਆਏ ਬਸ ਐਨੂੰ।
ਹਾਂ ਚੱਲ, ਖੱਬੇ ਕਿ ਸੱਜੇ? ਅੱਛਾ ਠੀਕ ਹੈ।
ਚਲੋ ਜੀ, let's go. ਲੋ ਦੋਸਤੋ, ਚਾਹ ਆ ਗਈ ਆ ਮਾਸ਼ਾਅੱਲਾ, ਮਹਿਮਾਨ ਫਿਰ ਬਣ ਗਿਆ ਸਮੀ ਸਾਹਿਬ। ਠੀਕ ਹੈ ਜੀ, ਸਾਰੇ ਵੀਰ ਭਰਾ ਬੈਠੇ ਆ ਮਾਸ਼ਾਅੱਲਾ। ਠੀਕ ਹੈ ਜੀ, ਸਰ, ਗੱਲ ਉਹੀ ਆ ਕਿ ਮਾਫੀ ਲੇਟ ਆਉਣ ਤੇ।
ਕਿਉਂ? ਕੋਈ ਗੱਲ ਨਹੀਂ, ਖੈਰ ਚਲੋ ਮਾਫ।
ਹਾਂਜੀ, ਬਹੁਤ ਸ਼ੁਕਰੀਆ ਜੀ।
ਪਹਿਲੇ ਵੀਰਾਂ ਦਾ ਦੱਸ ਚੈਨਲ
ਵੇਰ ਵੇਰ।
ਹਾਂ, ਦੱਸਦੇ ਆਂ ਜੀ, ਦੱਸਦੇ ਆਂ।
ਸਾਰਾ ਤਾਰਫ ਕਰਾ ਭਾਈ ਦਾ ਪਹਿਲੇ, ਬਾਅਦ ਚੋਂ ਆਈ ਇੱਧਰ, ਬਾਅਦ ਚ ਆਈ ਪਹਿਲੇ।
ਨਹੀਂ, ਪਰੇ ਹੋ ਜਾ। ਅੱਛਾ, ਇੱਧਰ ਬਾਅਦ ਚ ਆਉਣਾ। ਭਾਜੀ ਸਲਮਾਨ ਅਲੀ ਸਾਡੇ ਇਲਾਕੇ ਦੇ ਵਿੱਚ ਵੀਰ ਭਰਾ ਜਿਹੜੇ ਬਹੁਤ ਵਧੀਆ ਕੰਮ ਕਰਦੇ ਆ, ਕਹਿੰਦੇ ਇਲਾਕੇ ਤੇ ਮਾਣ ਹੁੰਦਾ।
ਹਾਂਜੀ
ਇਲਾਕੇ ਦੇ ਵਿੱਚ ਪਹਿਲਾ ਮਾਣ ਸਾਡੇ ਕੋਲੇ ਆ ਵਾ ਤੇ ਦੂਜੇ ਮਾਣ ਸਾਡੇ ਕੋਲੇ ਆ ਵਾ ਜੀ।
ਜੀ, ਅਲਹਮਦੁਲਿਲਾ।
ਹੈਂ, ਸੋ ਬਹੁਤ ਵਧੀਆ ਵੀਰੇ ਤੁਸੀਂ ਕੰਮ ਕਰਦੇ ਹੋ ਮਾਸ਼ਾਅੱਲਾ। ਫਨੀ ਵੀਡੀਓ ਜਿੰਨੀਆਂ ਹੁੰਦੀਆਂ ਵਾ ਬਹੁਤ ਤੁਹਾਡੀਆਂ ਸੋਹਣੀਆਂ ਹੁੰਦੀਆਂ, ਤੇ ਅੱਜ ਕੱਲ੍ਹ ਭਰਾਵਾਂ ਨੇ ਸ਼ਾਰਟ ਫਿਲਮ ਸ਼ੁਰੂ ਕੀਤੀ ਆ।
Thank you ਭਾਜੀ।
ਚੈਨਲ ਭਾਜੀ ਕਿਹੜਾ ਆਪਣਾ?
ਦੋ ਸੌ
ਟੀਮ ਦੋ ਸੌ ਸਤਾਈ।
ਟੀਮ ਦੋ ਸੌ ਸਤਾਈ। ਲਓ ਜੀ, ਕਿਆ ਬਾਤਾਂ ਹੈ।
ਟੀਮ ਦੋ ਸੌ ਸਤਾਈ ਵੇਲਾ ਮੈਨੂੰ ਯਾਦ ਆ, ਮੈਂ ਦੋ ਸੌ ਕਹਿ ਤਾ ਸੀ ਨਾ, ਦੱਸੀ।
ਤੇ ਤੇਰੀ ਵੈਸੇ ਹੀ ਕਿਆ ਬਾਤ ਆ। ਹਾਂ ਹਾਂ, ਠੀਕ ਹੈ, ਠੀਕ ਹੈ। ਤੇ ਬਹੁਤ ਸੋਹਣਾ ਕੰਮ ਕਰਦੇ ਆ।
ਤੇ ਆ ਆ ਵੀਰ ਦੀ ਨਾ, ਵੀਰ ਦੀ ਸਾਰੀ ਟੀਮ ਬੈਠੀ ਐ ਇੱਥੇ, ਜਿਹੜੇ ਨਾਲ ਕੰਮ ਕਰਦੇ ਆ ਮੁੰਡੇ
ਹਾਂਜੀ ਹਾਂਜੀ, ਇੱਕ ਇਹਨਾਂ ਨੇ ਨਾ ਮੋਕਲ ਰੱਖਿਆ ਹੋਇਆ ਗਾਇਬਾਨਾ।
ਹਾਂਜੀ
ਗਾਇਬਾਨਾ। ਆਹ ਆਪਣਾ ਵੀਰ ਆ, ਬਹੁਤ ਵਧੀਆ ਕਰੈਕਟਰ ਆ।
ਕੈਮਰੇ 'ਚ ਨਜ਼ਰ ਆਉਂਦਾ ਵੈਸੇ ਨਹੀਂ ਆਉਂਦਾ।
ਆ ਰਿਹਾ ਤੁਹਾਨੂੰ ਨਜ਼ਰ?
ਹਾਂਜੀ, ਇਹ ਉਹ ਬੰਦਾ ਜਿਹਦੇ ਕੋਲ ਰਾਤ ਨੂੰ ਚੋਰੀਆਂ ਕਰਾਈ ਦੀਆਂ।
ਮਤਲਬ ਨਜ਼ਰ ਨਹੀਂ ਆਉਂਦਾ।
ਹੋਰ ਵੀਰੇ ਕੀ ਹਾਲ ਆ?
ਠੀਕ ਠਾਕ, ਤੁਸੀਂ ਸੁਣਾਓ?
ਨਜ਼ਰ ਵੱਟੂ ਭਾਜੀ।
ਨਾਂ ਕੀ ਏ?
ਰਾਣਾ ਮਾਵੀਆ।
ਰਾ- ਅੱਲਾ ਤੇਰੀ ਸ਼ਾਨ। ਇਹ ਬੱਟ ਬੱਟ ਨਹੀਂ ਤੁਸੀਂ?
ਮਾ
ਨਹੀਂ, ਅਸੀਂ ਰਾਣੇ ਹੁੰਦੇ।
ਅੱਛਾ
ਇਹ ਉਹ ਬੰਦਾ ਵਾ ਜਿਹੜਾ ਕਸਮ ਚੁੱਕ ਕੇ ਦੱਸਣਾ ਪੈਂਦਾ ਮੁਸਲਮਾਨ ਆ।
ਅੱਛਾ, ਭਰਾ ਹੈਗਾ ਵਾ ਰਾਜਪੂਤ ਰਾਂਗੜ, ਤੇ ਉਹਨਾਂ ਦੀ ਬੋਲੀ ਬੜੀ ਵਧੀਆ ਹੁੰਦੀ ਆ ਰਾਜਪੂਤ ਰਾਂਗੜਾਂ ਦੀ ਨਾ।
ਯਾਰ, ਹਾਂ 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 ਹਾਂ
ਅਰੇ ਭਾਈ ਕੀ ਕਰਨੇ ਲਾਗ ਰਹੇ ਤਾਂ।
ਹਾਂ ਹਾਂ
ਹੁਣ ਭਰਾ ਕੋ ਆਪਾਂ ਇਹਦੀ ਬੋਲੀ 'ਚ ਕੁਝ ਗੱਲਾਂ ਸੁਣਾਂਗੇ।
ਹਾਂ ਹਾਂ
ਹੁਣ ਇੱਕ ਹਿਸਾਬ ਆ, ਭਰਾ ਨੂੰ ਆ ਗਿਆ ਫੋਨ, ਠੀਕ ਆ, ਚਲੋ ਜੀ, ਚੱਕੋ ਜੀ।
ਹਾਂ।
ਯਸ, ਹੋ ਗਿਆ। ਹਾਂ, ਉਰੇ ਹੀ ਹਾਂ ਸਲਮਾਨ ਲਵਾ।
ਕੀ ਕਰ ਰਹੇ ਆ ਉੱਥੇ?
ਕੁਛ ਨਹੀਂ, ਬਸ ਭਾਈ ਆ ਰਹੇ ਤੇ ਪ੍ਰਾਹੁਣੇ।
ਕਿੱਥੋਂ ਆਏ?
ਭਾਈ ਫੈਸਲਾਬਾਦੋਂ ਆਇਆ ਆ, ਭਾਈ Deryaala, ਉਹ ਸ਼ੋਰ ਸੰਧੂ ਸਾਹਿਬ।
ਅੱਛਾ।
ਹਾਂਜੀ।
ਅੱਛਾ, ਇਹ ਤੁਸੀਂ ਵੈਸੇ ਕੀ ਕਰਦੇ ਹੋ?
ਹੁਣ ਅੱਗੇ
ਅਸੀਂ
ਨਹੀਂ ਨਹੀਂ, ਫੋਨ 'ਚ ਦੱਸਣਾ ਯਾਰ।
ਮੈਂ ਪੱਠੇ ਪਾਉਂ, ਪਾਰਟ ਟਾਈਮ ਜੋਬ।
ਇਹ ਪਾਰਟ ਟਾਈਮ 'ਚ ਤੇ ਜਿਹੜੇ ਫਸਟ ਪ੍ਰਾਇੋਰਟੀ ਕੀ ਕਰਦੇ ਹੋ?
ਇਹ ਨਹੀਂ ਪਤਾ।
ਅੱਛਾ, ਪਹਿਲਾ ਕੰਮ ਕੀ ਕਰਦੇ?
Punjabi ਚ ਪੁੱਛਣਾ ਹੋਇਆ, Punjabi.
ਪਾਰਟ ਟਾਈਮ ਤੇ ਪੱਠੇ ਪਾਉਣਾ, ਉਹਦਾ ਪਹਿਲਾਂ ਕੀ ਕਰਦਾ?
ਹਾਂਜੀ। ਉਸ ਤੋਂ ਪਹਿਲਾਂ ਕੁਛ ਵੀ ਨਹੀਂ, ਵਿਹਲੇ ਹੁੰਦਾ।
ਮੇਰੀ ਗੱਲ ਸੁਣੋ ਨਾ ਇੱਕ ਮਿੰਟ, ਮੇਰੀ ਗੱਲ ਸੁਣੋ। ਐਦਾਂ ਯਾਰ, ਆਪਾਂ ਜਦੋਂ Punjabi ਨਾਲ
ਮੈਨੂੰ ਸਮਝ
ਭਾਈ ਇਹ ਮੇਰੀ ਗੱਲ ਸੁਣ ਲਾ, ਇਹ ਆਪਣੀ ਬੋਲੀ ਨਹੀਂ ਬੋਲਣ ਡਿਆ,
ਗੱਲ ਕਰਦੇ ਨਾ, ਉਹਦਾ ਐਕਸੈਂਟ ਖਰਾਬ ਹੋ ਜਾਂਦਾ।
ਹਾਂ ਹਾਂ
ਇਹ ਸਾਡੇ ਨਾਲ Punjabi ਬੋਲਣ ਡਿਆ ਵਾ।
ਜਦੋਂ ਆਪਾਂ ਬੋਲਦੇ ਨਾ, ਉਹਦਾ ਐਕਸੈਂਟ ਖਰਾਬ ਹੋ ਜਾਂਦਾ।
ਮੇਰੇ ਬੇਲੀ ਹੈਗੇ ਆ ਰੰਗੜ, ਉਹ ਤਾਂ ਇਹ ਅੱਧੀਆਂ ਗੱਲਾਂ Punjabi 'ਚ ਕਰ ਰਿਹਾ ਵਾ,
ਭਾਈ ਕੀ ਕਰ ਰਿਹਾ ਤੂੰ? ਸਿੱਧੀ ਬੋਲ ਕੀ ਕਰ ਰਿਹਾ?
ਹਾਂ,
ਨਹੀਂ ਯਾਰ, ਓਹੋ
ਅੱਧੀਆਂ ਗੱਲਾਂ ਆਪਦੀ ਰੰਗੜੀ 'ਚ ਕਰ।
ਉਹ ਡਰਿਆ ਬੈਠਾ ਵੈਸੇ ਹੀ।
ਯਾਰ, ਉਹਦੀ ਵਜ੍ਹਾ ਪਤਾ ਕੀ ਆ?
ਹਾਂ
ਕਿਉਂਕਿ ਆਪਾਂ ਉਹਨੂੰ Punjabi ਚ ਪੁੱਛਣੇ ਸਵਾਲ, ਉਹ ਆਪਦੀ ਰਾਂਗੜੀ ਚ ਜਵਾਬ ਦਿੰਦਾ, ਉਹ 'ਚ ਉਹਦੇ ਮੂੰਹ ਚ Punjabi
ਉਹਦੇ ਕੋਲ Punjabi ਨਿਕਲ ਜਾਂਦੀ ਹੈ।
ਹਾਂਜੀ,
ਹਾਂ ਹਾਂ,
ਨਿਕਲ ਜਾਂਦੀ ਆ। ਤੁਸੀਂ ਇੰਜ ਕਰੋ ਕਿ ਉਹਨੂੰ ਸਿਰਫ ਇਹ ਕਹੋ ਕਿ ਯਾਰ ਤੂੰ ਨਾ ਆਪਦਾ ਆਪ ਪੂਰਾ ਇੰਟਰੋਡਕਸ਼ਨ ਕਰਵਾਉਣਾ, ਇਹ ਜਿਹੜਾ ਨਾ ਕੁਝ ਵਾਹਵਾ ਸਾਰੀਆਂ ਗੱਲਾਂ ਜਿਹਦੇ ਵਿੱਚ ਸ਼ਾਮਲ ਹੋਣ, ਠੀਕ ਆ, ਵੀ
ਘਬਰਾ ਜਾ। ਹਾਂਜੀ
ਹਾਂ, ਤੂੰ ਆਪਣੇ ਬਾਰੇ ਦੱਸਣਾ, ਮੇਰਾ ਆਹ ਨਾਮ ਆ, ਮੇਰਾ ਆਹ ਇਲਾਕਾ, ਮੈਂ ਆਹ ਕੰਮ ਕਰਦਾ, ਆਹ ਟੀਮ ਆ ਮੇਰੇ ਨਾਲ, ਤੇ ਆਪਣੀ
ਮੈਂ ਕੀ ਕਰਦਾ, ਕਿੱਥੇ ਰਹਿਣਾ,
ਆ
ਤੇ ਅਸੀਂ ਫਨੀ
ਬੋਲੀ ਦੱਸਣਾ।
ਛੇਤੀ ਛੇਤੀ ਆਦੀ ਬੋਲੀ ਦੱਸ ਦੇ,
ਵੀਡੀਓ ਬਣਾਵਾਂਗੇ। ਅੱਜ ਵੀਡੀਓ ਬਣਾ ਕੇ ਆਏ
ਹਾਂ
ਠੀਕ ਆ।
ਦੱਸ ਦੇ, ਦੱਸ ਦੇ, ਦੱਸ ਦੇ।
ਫਲਾਣੀ ਇਹ।
ਰਾਣਾ ਮਾਵੀਆ ਵਾਂ ਮੈਂ ਤੇ ਆ ਸਾਡੀ ਟੀਮ ਆ।
ਇਹ ਤਾਂ
ਯੋ
ਹੈਲੋ ਹੈਲੋ, ਇਹ ਸਾਈਂ, ਇਹ ਤੁਸੀਂ ਸਾਈਂ ਰੱਖਿਆ, ਇਹ ਸਾਈਂ ਰੱਖਿਆ ਤੁਸੀਂ।
ਟੀਮ ਆ ਜੋ ਹਮਾਰੀ ਟੀਮ ਭੁੱਲ ਗਿਆ, ਭੁੱਲ ਗਿਆ।
ਭੁੱਲ ਗਿਆ, ਭੁੱਲ ਗਿਆ, ਚੱਲ ਚੱਲ।
ਜੋ ਹਮਾਰੀ ਟੀਮ ਆ, ਮੈਂ ਇਸਕਾ
ਚੱਲ ਚੱਲ ਚੱਲ।
ਯੋ ਯੋ ਹਮਾਰੀ ਸਾ-
ਮੈਂਬਰ, ਇਸ ਤਰ੍ਹਾਂ ਬੋਲਣਾ ਕੀ ਕਰ ਰਿਹਾ ਤੂੰ?
ਹਾਂ
ਯੋ ਹਮਾਰੀ ਸਾਰੀ ਟੀਮ ਆ, ਹਮ ਸਾਰੇ ਉਰਾ ਇਕੱਠੇ ਹੋਏ ਆ ਤੇ ਬਸ ਸਲਾਮ ਅਲੈਕੁਮ।
ਹਾਂ ਹਾਂ,
ਹਮ ਸ਼ਾਮ
ਬਸ ਸਲਾਮ ਅਲੈਕੁਮ ਯਾਰ।
ਲਓ ਜੀ, ਗੱਲ ਇਹ ਆ ਸਮੀ ਸਾਹਿਬ, ਵੈਸੇ ਵੀ ਸਲਾਮ ਅਲੈਕਮ ਹੈ।
ਉਹ ਡਰ ਗਿਆ।
ਉਹ ਡਰ ਗਿਆ ਈ। ਚੱਲ ਨੀ ਘੁਬਰੀ।
नहीं नहीं, चलो भाई जी, तुम कड़ा था यार?
हम उकाड़ा से हम भाई।
अच्छा, उंगा की कर रहे थे?
ਉਹਦਾ ਕੀ ਕਰਾ।
ਉਂਗਾ मैं पैदा हुआ उदा।
अच्छा, थारा गाना मैंने सुनया एक बारी।
हाँ। आ, कौन सा सुने भाई?
याद कोनी। नहीं, गाने ਤੁਹਾਡੇ ਸੁਣੇ ਆ।
भाई याद को नहीं, तेरी याद गाने का।
ਅੱਛਾ।
गाने का नाम है तेरी याद। ए, पुट्ठा बोल लिया ना भाई, मैंने कहा याद को नहीं, लेकिन
ਹਾਂ, थारे गाने मैंने
ਹਾਂ
उसका नाम तेरी याद है।
थारे गाने सुने मना,
ਹਾਂ, ਠੀਕ ਹੈ, ਠੀਕ ਹੈ।
अच्छा।
ਗਾਣੇ ਬਹੁਤ ਸੋਹਣੇ ਹੋਆ।
ओ मैं करे कहने लगा पूरा सवाल नहीं है। अच्छा। हाँ।
ਤੇ ਵਾਹ ਜੌਨ ਸੀ छोरी हो ना गाने में, उसका नंबर दे मेरे को।
ओ वाह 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 वाह
ਅੱਛਾ, ਮੈਨੂੰ ਇਹ ਕਹਿੰਦੇ ਸੀ ਕਿ ਆਰਾਮ ਨਾਲ ਜਿਹੜਾ ਨਾ ਇਹਨੂੰ ਐਂਡ ਕਰ ਵਲੌਗ ਨੂੰ। ਸੋ ਆਪਾਂ ਬਹੁਤ ਤਹੱਮਲ ਨਾਲ, ਹਲੀਮੀ ਦੇ ਨਾਲ ਵਲੌਗ the and ਕਰ ਰਹੇ ਹਾਂ। ਤੁਸੀਂ ਆਪਦਾ ਬਹੁਤ ਸਾਰਾ ਧਿਆਨ ਰੱਖਣਾ ਵਾ। ਸਾਰਾ ਦਿਨ ਫਿਰ ਤੁਰ ਕੇ ਆਪਾਂ ਵੀ ਥੱਕ ਗਏ ਹਾਂ। ਤੁਸੀਂ ਰਜਾਈ ਚੋਂ ਨਹੀਂ ਨਿਕਲਣਾ, ਠੰਡ ਬਹੁਤ ਜ਼ਿਆਦੀ ਆ। ਤੇ ਮਿਲਦੇ ਹਾਂ ਅਗਲੇ ਵਲੌਗ 'ਚ। ਬਹੁਤ ਸਾਰਾ ਧਿਆਨ ਰੱਖਿਓ। ਸ਼ੁਭ ਕਾਮਨਾਏਂ, ਅੱਲਾ ਹਾਫਿਜ਼। ਠੀਕ ਹੈ,
ਵਾਹ ਵਾਹ, ਗੁੱਡ ਗੁੱਡ ਗੁੱਡ।
ਹੋ ਗਈ, ਬਾਏ ਬਾਏ।